ਹੈਲੋ ਜੀ ਸਸੀ ਆਕਾਲ ਜੀ ਮੈਂ ਜਸਪਾਲ ਹਜ਼ਾਰਾ ਜੀ ਅੱਜ ਆਪਣੇ ਸਟੋਰ ਸਲੂਜਾ ਤੋਂ ਫਿਰ ਤੁਹਾਡੇ ਲਈ ਕੀ ਲੈ ਕੇ ਆਇਆ ਨਵੇਂ-ਨਵੇਂ ਪੰਜਾਬੀ ਸੂਟ ਰੋਜ਼ ਡ्रेसेस ਦਿਖਾਨਾ ਰੋਜ਼ ਸ਼ਰਾਰੇ ਕਰਾਰੇ ਦਿਖਾਨਾ ਰੋਜ਼ ਗਾਉਂ ਦਿਖਾਨਾ ਦੋਜ ਨਾਰਕਲੀ ਦਿਖਾਨਾ ਪੰਜਾਬੀ ਸੂਟ ਮੇਰੇ ਤੋਂ ਰਹਿ ਜਾਂਦੇ ਸੀ ਔਰ ਬੜੀਆਂ ਕੰਪਲੇਨਸ ਆਉਂਦੀਆਂ ਸੀ ਮੈਂ ਸਜੈਸ਼ਨ ਨੂੰ ਕੰਪਲੇਨ ਦੇ ਰੂਪ ਵਿੱਚ ਲੈਂਦਾ ਕਿ ਤੁਹਾਡਾ ਸਜੈਸ਼ਨ ਮੇਰੇ ਲਈ ਕੰਪਲੇਨ ਹੈ ਕਿ ਮੈਂ ਤੁਹਾਨੂੰ ਪੰਜਾਬੀ ਸੂਟ ਕਿਉਂ ਨਹੀਂ ਦਿਖਾ ਰਿਹਾ ਜਦ ਕਿ ਸਭ ਤੋਂ ਜ਼ਿਆਦਾ ਮੇਰੇ ਸਟੋਰ ਤੇ ਰੈਡੀमेड ਸੂਟਾਂ ਦੇ ਸਾਥ-ਸਾਥ ਪੰਜਾਬੀ ਸੂਟ ਵੀ ਬਹੁਤ ਵਿਕਦੇ ਨੇ। ਔਰ ਮੈਂ ਹੀ ਪਿੱਛੇ ਜਾਈ ਜਾਂਦਾ ਸੀ। ਅੱਜ ਮੈਂ ਸਟਾਰਟ ਕਰਨ ਲਗਾ ਤੁਹਾਡੇ ਨਾਲ ਪੰਜਾਬੀ ਸੂਟ ਦਾ ਅਲਟੀਮੇਟ ਕਲੈਕਸ਼ਨ। ਦੇਖਣਾ ਜੀ ਭਰ ਕੇ ਹੈ, ਖਰੀਦਣਾ ਵੀ ਜੀ ਭਰ ਕੇ ਹੈ। ਮੌਜਾਂ ਮਾਰੋਗੇ ਚੜੀਆਂ ਚੀਜ਼ਾਂ ਦੇਖ ਕੇ। ਤੇ ਲੇਕਿਨ ਸਭ ਤੋਂ ਪਹਿਲੇ ਗੁਰੂ ਸਾਹਿਬ ਦਾ ਹੁਕਮ ਢੋਲਨ ਤੇਰਾ ਕੋ ਪ੍ਰਭੂ ਨਾਨਕ ਦੇ ਕਰਤ। ਹੋਣ ਮੈਂ ਦਿਖਾਵਾਂਗਾ ਤੁਹਾਨੂੰ ਸੋਨੇ ਸੋਨੇ ਕਲੈਕਸ਼ਨ। ਸਟੋਰ ਦਾ ਨਾਮ ਸਲੂਜਾ ਹੈ ਕਿੱਥੇ ਹੈ ਲੁਧਿਆਣੇ 'ਚ ਐਡਜਾਇਨ ਮਾਇਨੰਦ ਗੁਰਦੁਆਰਾ। ਕੁਮਾਰ ਮੰਡੀ ਲੁਧਿਆਣੇ 'ਚ। ਤਾਨੂੰ ਜਿਓ ਕਲੈਕਸ਼ਨਸ ਦਿਖਾਵਾਂਗੇ ਨਾ ਉਹ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਕਰਦੇ ਆ ਤੁਹਾਡਾ ਸ਼ੁਰੂਆਤ ਵੈਰਾਈਟੀ ਦੀ ਸਾਰੇ ਸਾਰੇ ਸੂਟ ਦਿਖਾਉਂਦਾ ਜਿਆਦਾ ਦਿਖਾਣੇ ਵੀ ਨਹੀਂ ਦਿਖਾਉਂਗਾ 15 ਲੇਕਿਨ ਰਾਜ ਕੇ ਸੋਨੇ ਹੋਣਗੇ ਤੁਸੀਂ 15 ਦੇ 15 ਹੀ ਵਾਇ ਕਰ ਲੋਗੇ ਅਸੀਂ ਚੱਲ ਰਹੇ ਸੀ ਵੈਰਾਈਟੀ ਦੇ ਨਾਲ ਵੈਰਾਈਟੀ ਤੁਹਾਨੂੰ ਦਿਖਾਣੀ ਹੈ ਬਹੁਤ ਸੋਹਣੀ 15 20 ਸੂਟ ਦਿਖਾਣੇ ਆ ਤੁਹਾਡਾ ਟਾਈਮ 15 20 ਮਿੰਟ ਦਾ ਲੈਣਾ ਹੈ ਲੇਕਿਨ ਮਜ਼ਾ ਆਏਗਾ ਤੁਹਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਜਿਵੇਂ ਇੱਕ ਸੂਟ ਮੈਂ ਪਹਿਲੇ ਨੰਬਰ ਤੇ ਜਿਹੜਾ ਖੋਲਿਆ ਇਹਦਾ ਕਲਰ ਹੈ ਪੀਕਾਕ ਫੈਬਰਿਕ ਆਏਗਾ ਕ੍ਰਿਸਟਲ ਟਿਸ਼ੂ ਦੁਪੱਟਾ ਆਏਗਾ organza ਦਾ ਤੁਸੀਂ ਕੰਮ ਦੀ ਕਢਾਈ ਤੁਸੀਂ ਦੇਖੋ ਦੇਖੋ ਕਢਾਈ ਦੇਖੋ ਚੁੰਨੀ ਦੀ ਕਢਾਈ ਦੇਖੋ ਬਹੁਤ ਇੱਕ ਕਲਾਸ ਜਿੰਨوں ਅਸੀਂ ਕੰਨਣਾ ਅਸੀਂ ਪ੍ਰੀਮੀਅਮ ਪਾਣਾ ਹੈ ਰਿਚ ਪਾਣਾ ਹੈ ਆਈ ਪਾਣਾ ਹੈ ਇਹ ਉਹਨਾਂ ਚੀਜ਼ਾਂ ਨੂੰ ਤੁਸੀਂ ਜਦੋਂ ਫੀਲ ਕਰੋਗੇ ਤਾਂ ਤੁਸੀਂ ਮੇਰੇ ਤੋਂ ਸ਼ੋਪਿੰਗ ਕਰੋਗੇ ਦਿਲ ਨਾਲ ਕਿਉਂਕਿ ਮੇਰੇ ਕੋਲ ਜੋ ਚੀਜ਼ਾਂ ਮਿਲਦੀਆਂ ਨੇ ਉਹ ਤੁਹਾਨੂੰ ਲੁਧਿਆਣੇ 'ਚ ਨਹੀਂ ਮਿਲਣੀਆਂ ਬਹੁਤ ਰੇਅਰ ਸਟੋਰ ਹੁੰਦੇ ਨੇ ਜੋ ਪ੍ਰੀਮੀਅਮ ਕੁਆਲਿਟੀ ਵੇਚਣਾ ਪਸੰਦ ਕਰਦੇ ਨੇ ਪ੍ਰੀਮੀਅਮ ਕੁਆਲਿਟੀਜ਼ ਮਾਰਜਨ ਘਟ ਹੁੰਦਾ ਔਰ ਡਿਜ਼ਾਈਨ ਬਹੁਤ ਸੋਨੇ ਹੁੰਦੇ ਨੇ ਸਸੇ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਕਰ ਡਿਜ਼ਾਈਨਸ ਹੋਣੇ ਜਾਂ ਔਰ ਕੁਆਲਿਟੀ ਵਧੀਆ ਜਾਏ ਨਵੀਂ-ਨਵੀਂ ਚੀਜ਼ਾਂ ਤੁਸੀਂ ਫੰਕਸ਼ਨ ਵਿੱਚ ਪਾਓ। ਐਵੇਂ ਜਦੋਂ ਤੁਸੀਂ ਚੀਜ਼ਾਂ ਪਾਉਂਦੇ ਹੋ ਨਾ ਫਿਰ ਪਤਾ ਲੱਗਦਾ ਕਿ ਮੈਂ ਕੀ ਪਾਣਾ ਤੇ ਮੈਨੂੰ ਕੀ ਚਾਹੀਦਾ। ਸਭ ਤੋਂ ਖੁਸ਼ੀ ਦੀ ਗੱਲ ਕਿਹੜੀ ਹੈ? ਇਹਦੀ ਬਾਹਾਂਵਾਂ ਦੇ ਉੱਤੇ ਕਢਾਈ ਵੀ ਬਹੁਤ ਭਾਰੀ ਹੈ। ਇਹ ਦੇਖੋ ਬਾਹਾਂਵਾਂ। ਨਾਲ ਇਹ ਦੇਖੋ ਜੀ ਬਾਟਮ ਤੇ ਬਾਟਮ ਤੇ ਤੁਸੀਂ ਪ੍ਰਿੰਟ ਬਣਾ ਸਕਦੇ ਹੋ ਉੱਚੀ ੱਡੀ ਵਾਲੀ ਸਲਵਾਰਾ ਬਣਾ ਸਕਦੇ ਹੋ ਸਿੱਧੇ ਪੌਂਚੇ ਬਣਾ ਸਕਦੇ ਹੋ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੈ ਸਟਾਈਲ ਬਹੁਤ ਚੱਲਦਾ ਤੇ ਉਹਨਾਂ ਦੇ ਕਢਾਈ ਵੀ ਅਸੀਂ ਕਰਾਤੀ ਪੈਰਾਂ ਤੇ ਵੀ ਤੇ ਨਾਲ 슬ੀਵਸ ਤੇ ਕਢਾਈ ਤੇ ਹੈਗੀ ਹੈ ਜੋ ਤੁਹਾਨੂੰ ਨਜ਼ਰ ਆ ਰਹੀ ਹੈ ਸ਼ਰਟ ਬਹੁਤ ਸੋਹਣੀ ਹੈ ਐਵੇਂ ਦੀਆਂ ਸੋਹਣੀਆਂ ਚੀਜ਼ਾਂ ਕਿੱਥੇ ਮਿਲਦੀਆਂ ਨੇ ਮੇਰੇ ਸਟੋਰ ਸਲੂਜਾ ਤੇ ਆ ਜਾਓ ਤੁਸੀਂ ਵੀਡੀਓ ਸ਼ਾਪਿੰਗ ਵੀ ਕਰ ਸਕਦੇ ਹੋ ਮੇਰੇ ਕੋਲ ਦੋਵੇਂ ਸਰਵਿਸਿਜ਼ ਅਵੇਲੇਬਲ ਨੇ ਵੀਡੀਓ ਸ਼ਾਪਿੰਗ ਕਰੋ ਜਾਂ ਤੁਸੀਂ ਮੇਰੇ ਸਟੋਰ ਤੇ ਆਓ ਸਟੋਰ ਤੇ ਆਓਗੇ ਤਾਂ ਵੀ ਤੁਹਾਨੂੰ ਅਸੀਂ 200 ਸੂਟ ਦਿਖਾ ਸਕਦੇ ਹਾਂ ਵੀਡੀਓ ਕਾਲ ਕਰੋਗੇ ਤਾਂ ਵੀ ਦੋਸਤ ਸੂਟ ਦਿਖਾ ਸਕਦੇ ਆ ਸਾਨੂੰ ਤੁਹਾਨੂੰ ਸਾਡੇ ਲਈ ਤੁਹਾਨੂੰ ਵੈਰਾਈਟੀ ਦਿਖਾਣਾ ਇਹ ਖੁਸ਼ੀ ਦੀ ਗੱਲ ਹੈ ਅੱਗੇ ਚਲਦੇ ਆ ਜੀ ਨੈਕਸਟ ਆਈਟਮ ਤੇ ਲੈ ਪ੍ਰਿਆ ਆ ਆ ਦਿਖਾਈਏ ਆ ਸਰ ਦਿਖਾਓ ਆ ਵਧੀਆ ਹੈ ਇਹ ਲੋ ਜੀ ਇਹ ਪ੍ਰਿਆ ਦੀ ਪਸੰਦ ਹੈ ਤੁਹਾਨੂੰ ਸੂਟ ਦਿਖਾਉਂਦੇ ਆ ਬਹੁਤ ਐਕਸਕਲੂਸਿਵ ਚੀਜ਼ ਆਈ ਏ ਔਰ ਜੈਂਟਰੀ ਵੀ ਦੁਪੱਟਾ ਵੀ ਬਹੁਤ ਇਹ ਦੇਖੋ ਜੀ ਦੁਪੱਟਾ ਆ ਇਨਾ ਸੋਨਾ ਦੁਪੱਟਾ ਬਹੁਤ ਸੋਨਾ ਦੇਖੋ ਜੀ ਦੁਪੱਟਾ ਹੈ ਜੀ ਕਿਉਂਕਿ ਦੇਖੋ ਜੀ ਐਡੀਆਂ ਮੇਰੀਆਂ ਹੈਲਪਰ ਨੇ ਇਹੀ ਮੋਸਟਲੀ ਸੇਲ ਕਰਦੀਆਂ ਨੇ ਤੇ ਇਹਨਾਂ ਨੂੰ ਪਤਾ ਹੁੰਦਾ ਕਿ ਕਿਹੜੇ ਕਾਊਂਟਰ ਤੇ ਕਿਹੜੀ ਚੀਜ਼ ਜ਼ਿਆਦਾ ਵਿਕਦੀ ਏ ਤੇ ਜਿੱਦਾਂ ਇਹਨਾਂ ਲੋਕਾਂ ਨੂੰ ਕਨਸੈਪਟ ਦਾ ਆਈਡੀਆ ਜ਼ਿਆਦਾ ਹੁੰਦਾ ਉਵੇਂ ਹੀ ਤੁਹਾਨੂੰ ਅਸੀਂ ਦੱਸਦੇ ਹਾਂ ਜੀ ਕਿਹੜੀ ਚੀਜ਼ ਜ਼ਿਆਦਾ ਵਿਕਦੀ ਕਿਹੜੀ ਚੀਜ਼ ਜ਼ਿਆਦਾ ਚਾਹੀਦੀ ਏ ਕਿਹੜੀ ਚੀਜ਼ ਜ਼ਿਆਦਾ ਸੇਲ ਚੱਲਦੀ ਏ ਕਿਉਂ ਤੇਰੇ ਵੀ ਪਸੰਦ ਦਾ ਕਿਰਤੀ ਆਹੀ ਏ ਤੈਨੂੰ ਕਿਹੜੀ ਪਸੰਦਾ ਪੀਸ ਏ ਇਹ ਦੇਖੋ ਇਹਨਾਂ ਨੂੰ ਆ ਪਸੰਦ ਲੱਗ ਰਹੀ ਏ ਇਹਨਾਂ ਨੂੰ ਇਹ ਵਾਲਾ ਪਸੰਦ ਲੱਗਦਾ ਸੀ ਕਿਰਤੀ ਦੇ ਪਸੰਦ ਦਾ ਵੀ ਦਿਖਾ ਦਿੰਨੇ ਆ ਜੀ ਇਹ ਦੇਖੋ ਜੀ ਕਿਰਤੀ ਦੇ ਪਸ ਪਿਆ ਸਰ ਇਹ ਸਕਰਟ ਵੀ ਆ ਵੀ ਦੇਖੋ ਇਹ ਦੇਖੋ ਜੀ ਇਹਦੇ ਨਾਲ ਫਰੌਕ ਬਣਾਈਏ ਅਸੀਂ ਨਾਲ ਦੇਖੋ ਲਹਿੰਗਾ ਆਏਗਾ ਨੀਚੇ ਬਹੁਤ ਸੋਨਾ ਨਾਲ ਲਹਿੰਗਾ ਹੈ ਲਹਿੰਗਾ ਅਨਸਟਿਚ ਹੈਗਾ ਕਿਉਂਕਿ ਕਈਆਂ ਦੇ ਸਾਈਜ਼ ਵੱਖਰੇ ਵੱਖਰੇ ਹੁੰਦੇ ਆ ਅਸੀਂ ਉਹਨੂੰ ਸਟਿਚ ਕਰਾ ਕੇ ਵੀ ਦੇ ਦੇਵਾਂਗੇ ਕੋਈ ਦਿੱਕਤ ਨਹੀਂ ਇਹ ਨਾਲ ਲੈ ਕੇ ਚੁੰਨੀਆਂ ਵੀ ਚਨੌਂ ਸ਼ਫੌਂਦੀ ਨਾਲ ਚੁੰਨੀ ਐਮ ਵੈਰੀ ਸੋਨੀਆਂ ਚੀਜ਼ਾਂ ਲਈ ਹੀ ਅਸੀਂ ਜਾਣੇ ਜਾਂਦੇ ਆ ਜੀ ਲੁਧਿਆਣੇ ਦੇ ਅੰਦਰ ਕਿਸੇ ਦੂਜੇ ਤਾਂ ਕੀ ਮਿਲਦਾ ਸਟਾਈਲ ਮਿਲਦਾ ਹੈ ਕੁਆਲਿਟੀ ਮਿਲਦੀ ਹੈ ਪੈਸੇ ਤੁਸੀਂ ਹਰ ਜਗ੍ਹਾ ਦੇਨੇ ਆ ਲੇਕਿਨ ਦੋ ਉੱਥੇ ਜਿੱਥੇ ਪੈਸੇ ਦਾ ਮੁੱਲ ਵੀ ਪੈਸੇ ਚ ਚੀਜ਼ ਮੰਨੂ ਆ ਗਈ ਇਕਦਮ ਲੇਟੈਸਟ ਵਧੀਆ ਯਾਰ ਹੁਣ ਤੁਸੀਂ ਆਪਣੇ ਚ ਹੀ ਖਪ ਪਾਈ ਜਾਂਦੇ ਹੋ ਸਰ ਆ ਕਹਿ ਰਹੀ ਆ ਆ ਦਿਖਾਓ ਮੈਂ ਕਹਿ ਰਹੀ ਆ ਆ ਦਿਖਾਓ ਅਸੀਂ ਸਾਰੇ ਆਪਾਂ ਸਾਰੇ ਦਿਖਾਵਾਂਗੇ ਇਹਨਾਂ ਨੂੰ ਦੇਖੋ ਸਾਰੇ ਲੈ ਕੇ ਆਏ ਆ ਤੁਹਾਡੇ ਲਈ ਲੈ ਕੇ ਆਇਆ ਹੁਣ ਦੇਖੋ ਜੀ ਹੁਣ ਆਪਸ ਹੀ ਲੜੀ ਜਾਂਦੀਆਂ ਨੇ ਕਿ ਤੁਹਾਨੂੰ ਕਿਹੜਾ ਦਿਖਾਣਾ ਬਟ ਆਪਾਂ ਤੁਹਾਨੂੰ ਸਾਰੇ ਸੂਟ ਦਿਖਾਣੇ ਆ ਜਿਵੇਂ ਤੁਸੀਂ ਇਹ ਦੇਖ ਰਹੇ ਸੀ ਕਿੰਨਾ ਵਧੀਆ ਸੂਟ ਹੈ ਹਰ ਮੌਕੇ ਤੇ ਤੁਸੀਂ ਪਾ ਸਕਦੇ ਹੋ ਨਾਲ ਦੀ ਚੁੰਨੀ ਬਹੁਤ ਅਲਟੀਮੇਟ ਹੈ ਬਹੁਤ ਸੋਹਣੀਆਂ ਚੀਜ਼ਾਂ ਲਈ ਸਲੂਜਾ ਫੇਮਸ ਹੈ ਜੀ ਸਲੂਜਾ ਵੈਰਾਈਟੀ ਲੈਂਦਾ ਤੁਹਾਨੂੰ ਕੁਆਲਿਟੀ ਦਿੰਦਾ ਹੈ ਅਪਡੇਟ ਕਰਦਾ ਨਵੇਂ-ਨਵੇਂ ਕਲੈਕਸ਼ਨ ਨਾਲ ਇਸ ਤੋਂ ਬਾਅਦ ਵੀ ਦੇਖੋ ਇਹ ਵੀ ਲਿਆਓ ਜੀ ਆ ਵੀ ਬਹੁਤ ਸੋਹਣਾ ਹੈ ਇਹ ਵੀ ਬਹੁਤ ਸੋਹਣਾ ਜੀ ਇਹ ਲਓ ਜੀ ਲਓ ਜੀ ਹਰ ਤੇ ਮੋਹਰ ਲੱਗੀ ਹੈ ਜੀ ਹੁਣ ਸੋਨੇ ਦੀ ਬਹੁਤ ਸੋਹਣਾ ਸੂਟ ਤੁਸੀਂ ਦੇਖਣਾ ਚਾਹੁੰਦੇ ਹੋ ਨਾਲ ਤੁਸੀਂ ਦੇਖੋ ਲੇਟੈਸਟ ਆਏਗਾ ਜੀ ਤਸਰ ਸਿਲਕ ਦੇ ਉੱਪਰ ਆਏਗਾ ਬਹੁਤ ਸੋਹਣੀ ਕਢਾਈ ਦੇ ਨਾਲ ਬਹੁਤ ਸਾਨਾ ਗਲੇ ਦਾ ਸਟਾਈਲ ਬਣਾਇਆ ਸੀ ਨਾਲ ਦੇਖੋ ਜੀ ਇਹਦੀ ਪਿਓਰ ਦੀ ਚੁੰਨੀ ਦੇਖੋ ਜੀ ਆ ਦੇਖੋ ਜੀ ਪ्योर ਦੀ ਚੁੰਨੀ ਸੋਹਣੀ ਵੀ ਬਹੁਤ ਸੋਹਣੀ ਨਾਲ ਚੁੰਨੀ ਦੇਖੋ ਮੰਨੂ ਵੀ ਅੱਛਾ ਲੱਗਦਾ ਹੈ ਮੰਨੂ ਵੀ ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਮੈਂ ਪ੍ਰੋਡਕਟ ਲਾਈਵ ਕਰਦਾ ਨਾ ਤੇ ਮਾਨੂੰ ਦਿਲੋਂ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਇੱਕ ਅੱਛੀ ਅਲਟੀਮੇਟ ਚੀਜ਼ ਤੁਹਾਡੇ ਲਈ ਲੈ ਕੇ ਆਇਆ ਚੀਜ਼ ਇੱਕ ਸੋਹਣੀ ਦਿਖਾਈ ਜਾਂਦੀ ਹੈ ਨਾ ਤੇ ਚਿਹਰੇ ਤੇ ਖੁਸ਼ੀ ਵੀ ਆਉਂਦੀ ਹੈ ਦਿਮਾਗ ਵੀ ਇੱਕਦਮ ਫਰੈਸ਼ ਹੁੰਦਾ ਹੈ ਕਿ ਮੈਂ ਵਧੀਆ ਚੀਜ਼ ਲੈ ਕੇ ਆਇਆ ਕਿੱਦਾਂ ਦਾ ਲੱਗ ਰਿਹਾ ਜੀ ਕਲਰ ਦੇਖੋ ਕਿੰਨਾ ਸੋਹਣਾ ਹੈ ਮੇਰੇ ਕੋਲ ਹਰ ਜਿਹੜੇ ਵੀ ਡਿਜ਼ਾਈਨ ਤੁਹਾਨੂੰ ਦਿਖਾ ਰਿਹਾ ਸਾਰਿਆਂ ਦੇ ਕਲਰ ਵੀ ਮਿਲ ਜਾਣਗੇ ਬਟ ਲਾਈਵ ਵਿੱਚ ਮੈਂ ਇੱਕ ਇੱਕ ਦੋ ਦੋ ਕਲਰ ਦਿਖਾ ਸਕਦਾ ਲੇਕਿਨ ਡਿਜ਼ਾਈਨ ਤਾਂ ਉਹਨੂੰ ਜ਼ਿਆਦਾ ਦਿਖਾ ਸਕਦਾ ਸਰ ਆ ਦਿਖਾਓ ਹੁਣ ਅਨਾਰਕਲੀ ਅਨਾਰਕਲੀ ਦਿਖਾ ਦਿਓ ਆ ਦਿਖਾਓ ਲੈ ਲਿਆ ਜੀ ਇਹ ਜੀ ਲਿਓ ਜੀ ਪ੍ਰਿਆ ਦੀ ਫੇਵਰੇਟ ਆ ਸਭ ਤੋਂ ਵਧੀਆ ਸਭ ਤੋਂ ਵਧੀਆ ਜੀ ਇਹ ਦੇਖੋ ਜੀ ਅਨਾਰਕਲੀ ਬਹੁਤ ਜ਼ਿਆਦਾ ਫੈਸ਼ਨ ਹੈ ਅਨਾਰਕਲੀ ਦੇ ਨਾਲ ਸਲਵਾਰਾਂ ਬਹੁਤ ਜ਼ਿਆਦਾ ਫੈਸ਼ਨ ਹੈ ਇਹ ਚੀਜ਼ਾਂ ਦੇਖੋ ਜੀ ਫੋਨ ਤਾਂ ਦਿਖਾਉਂਦੇ ਆਂ ਦੀ ਚੁੰਨੀ ਬਹੁਤ ਲੱਜਵਾ ਆਵੇ ਮਹਿੰਦੀ ਕਲਰ ਦਾ ਪੀਸ ਇਹ ਦੇਖੋ ਜੀ ਚੁੰਨੀਆਂ ਦੀ ਕਿੰਨੀ ਸੋਹਣੀ ਕੜਾਈ ਹੈ ਇਹ ਦੀ ਜੀ ਬਹੁਤ ਸੋਹਣੀ ਕੜਾਈ ਹੈ ਜੀ ਵਾਕਈ ਬਹੁਤ ਸੋਹਣੀ ਕੜਾਈ ਹੈ ਅਮਰ ਜੀ ਜੀ ਦੇਖੋ ਇਹ ਆएगी ਜੀ ਇਹਦੀ ਸਲਵਾਰ ਸਲਵਾਰ ਤੇ ਵੀ ਨਾਲ ਕਢਾਈ ਆਪਾਂ ਕਰਾਈ ਪਹੁੰਚਿਆ ਤੇ ਬਹੁਤ ਸਪੈਸ਼ਲ ਚੀਜ਼ਾਂ ਮਿਲਦੀਆਂ ਨੇ ਸਾਡੇ ਸਟੋਰ ਤੇ ਸਾਡਾ ਟਾਰਗੇਟ ਕਪੜਾ ਵੇਚਣਾ ਤੇ ਹੈਗਾ ਹੀ ਇਹ ਨਾਲ ਤੁਹਾਨੂੰ ਚੀਜ਼ਾਂ ਨੂੰ ਅਪਡੇਟ ਕਰਾਉਣਾ ਵੀ ਹੈ ਕਿ ਆਇਆ ਕੀ ਤੇ ਬੰਦ ਕੀ ਰਿਹਾ ਤੇ ਨਵਾਂ ਕੀ ਚੱਲ ਰਿਹਾ ਅੱਜ ਕਲਰ ਵੀ ਨਵੇਂ ਆ ਗਏ ਡਿਜ਼ਾਈਨ ਵੀ ਨਵੇਂ ਆ ਗਏ ਸਟਾਈਲ ਵੀ ਨਵੇਂ ਆਏ ਹੈ ਇੱਕ ਤਰ੍ਹਾਂ ਇੱਕ ਸੋਹਣੀਆਂ ਚੀਜ਼ਾਂ ਕਿੱਥੇ ਮਿਲਣਗੇ ਤੁਹਾਨੂੰ ਸਾਡੇ ਸਟੋਰ ਤੇ ਆਓ ਕੋਈ ਵੀ ਚੀਜ਼ ਲੈਣੀ ਹੈ ਵਧੀਆ ਤੋਂ ਵਧੀਆ ਦਾ ਨਹੀਂ ਸਟਾਈਲਿਸ਼ ਲੈਣੀ ਹੈ ਉਹਨਿਆਰ ਤੁਸੀਂ ਲੋਕ ਆਪਣੀ ਚੋਇਸਾਂ ਚ ਲੱਗ ਗਏ ਹੋ ਹਾਲੋ ਲੈਓ ਸਾਰੇ ਜ਼ੋਰ ਦਿਖਾਣੇ ਆਪਾਂ ਆ ਸਟੋਰ ਦਾ ਸਭ ਤੋਂ ਵਧੀਆ ਪੀਸ ਇਹ ਲੋ ਜੀ ਸਟੋਰ ਦਾ ਸਾਰਿਆਂ ਤੋਂ ਵਧੀਆ ਪੀਸ ਦਿਖਾਉਂਦੇ ਸਭ ਤੋਂ ਸੋਹਣਾ ਕਲਰ ਹੈ ਕਲਰ ਵੀ ਬਹੁਤ ਸੋਹਣਾ ਹੈ ਜੀ ਇਹਦਾ ਇਥੇ ਨੂੰ ਵਧੀਆ ਬਹੁਤ ਸੋਹਣਾ ਸਟਾਈਲਿਸ਼ ਕੰਮ ਦੇਖੋ ਤੁਸੀਂ ਪਿਓਰ ਕਟ ਦਾਣੇ ਦਾ ਜਿਵੇਂ ਲੱਗਦਾ ਆਪਾਂ ਹੀਰੇ ਜੜ ਕੇ ਦਿੱਤੇ ਆ ਜੀ ਉਦਾਂ ਦਾ ਸੂਟ ਹੈ ਨਾਲ ਸਭ ਤੋਂ ਜੋ ਆਦੀ ਵੱਡੀ ਗੱਲ ਹੈਗੀ ਏ ਆਦੀ ਬਾਹਮਾ ਵੀ ਬਹੁਤ ਸੋਹਣੀਆਂ ਅਸੀਂ ਬਨਵਾਈਆਂ ਨੇ ਬਾਹਮਾ ਤੇ ਵੀ ਕਢਾਈ ਬਹੁਤ ਸੋਹਣੀ ਇਹ ਦੇਖੋ ਜੀ ਕੱਲੀ ਕੱਲੀ ਬਾਹ ਤੇ ਕਢਾਈ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਇਹ ਸ਼ਰਟ ਦਾ ਤੁਸੀਂ ਦੇਖੋ 프ਰੰਟ ਹੁਣ ਦਿਖਾਉਂਗਾ ਮੈਂ ਤੁਹਾਨੂੰ ਇਹਦੀ ਚੁੰਨੀ ਇਹ ਹੈਗਾ ਸ਼ਰਟ ਦਾ 프ਰੰਟ ਹੁਣ ਦਿਖਾਉਂਗਾ ਮੈਂ ਤੁਹਾਨੂੰ ਇਹਦੀ ਚੁੰਨੀ ਖੋਲ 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 ਕੇ ਪੂਰਾ ਖੋਲ ਹੁਣ ਦਿਖਾਉਂਗਾ ਤੁਹਾਨੂੰ ਇਹਦੀ ਚੁੰਨੀ ਇਹ ਦੇਖੋ ਇਹ ਚੁੰਨੀ ਕਿੰਨੀ ਸੋਹਣੀ ਚੁੰਨੀ ਹੈ ਐਦਾਂ ਲਈ ਹੋਏ ਚੁੰਨੀ ਕਿੰਨੀ ਜੱਚੂਗੀ ਬਹੁਤ ਸੋਹਣਾ ਕਲਰ ਬਹੁਤ ਸੋਹਣਾ ਡਿਜ਼ਾਈਨ ਕਈ ਵਾਰ ਤੇ ਮਨ ਕਰਦਾ ਮੈਂ ਵੀ ਕੁੜੀ ਬਣ ਕੇ ਪੈਦਾ ਹੋ ਜਾਂਦਾ ਤੇ ਮੈਂ ਇਹਨੇ ਕਲਰ ਪਾ ਸਕਦਾ ਸੀ ਸਾਡੇ ਕੋਲ ਤੇ ਉਹ ਹੀ ਨੀਲੇ ਕਾਲੇ ਰਹ ਜਾਂਦੇ ਆ ਕਲਰ ਪਾਣ ਨੂੰ ਇਹ ਦੇਖੋ ਜੀ ਕਿੰਨੇ ਸੋਹਣੇ ਟੋਰੀ ਕਲਰ ਹੈਗਾ ਸਗਨਾ ਤੇ ਪਾਨ ਵਾਲਾ ਸਜਨੇ ਵਾਲਾ ਹਰ ਰੰਗ ਤੇ ਫੱਬਣ ਵਾਲਾ ਸੂਟ ਹੈ ਜੀ ਬਹੁਤ ਪਿਆਰਾ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗਾ ਜੀ ਹੋਰ ਇੱਕ ਚੀਜ਼ ਬਹੁਤ ਸੋਨਾ ਹੈ ਮੇਰੇ ਕੋ ਨਿਊ ਕੰਬੀਨੇਸ਼ਨ ਬ੍ਰਿੰਜ਼ਲ ਕਲਰ ਬਹੁਤ ਸੋਨਾ ਕਲਰ ਸਭ ਤੋਂ ਅਲਟੀਮੇਟ ਕਲਰ ਅਲਟੀਮੇਟ ਕਲਰ ਦੇਖੋ ਜੀ ਬਿਲਕੁਲ ਜੀ ਅਲਟੀਮੇਟ ਹੀ ਹੈਗਾ ਇਹ ਦੇਖੋ ਬਿਲਕੁਲ ਨਿਊ ਕਢਾਈਆਂ ਨਿਊ ਸਟਾਈਲ ਦੇ ਅੰਦਰ ਆਏਗਾ ਨਾਲ ਦੀ 슬ੀਵਸ ਤੇ ਵੀ ਵਰਕ ਨਜ਼ਰ ਆ ਰਿਹਾ ਤੁਹਾਨੂੰ ਫਰੰਟ ਤੇ ਕੰਮ ਹੁਣ ਇਹ ਦੇਖੋ ਜੀ ਦੇਖੋ ਜੀ ਸ਼ਗਨਾ ਵਾਲੀ ਚੁੰਨੀ ਅੱਜ ਕੱਲ੍ਹ ਨਾ ਫੇਰੀਆਂ ਵਿੱਚ ਆਟ ਕਲਰ ਵੀ ਬਹੁਤ ਚੱਲਦੇ ਆ ਤੁਸੀਂ ਫੇਰੀਆਂ ਲਈ ਆਟ ਕਲਰ ਵੀ ਯੂਜ਼ ਕਰ ਸਕਦੇ ਹੋ ਤੇ ਵੈਸੇ ਫੰਕਸ਼ਨਲ ਹੈ ਫੇਰੀਆਂ ਦੇ ਬਾਅਦ ਵਾਲਾ ਸੂਟ ਹੈ ਲੇਕਿਨ ਕਈ ਲੋਕ ਅੱਜ ਕੱਲ੍ਹ ਫੇਰੀਆਂ ਵਿੱਚ ਵੀ ਰੰਗ ਚੇਂਜ ਕਰਕੇ ਪਾਣ ਲੱਗ ਗਏ ਆ ਤੇ ਤੁਸੀਂ ਉਦਾਂ ਲਈ ਵੀ ਇਹਨੂੰ ਯੂਜ਼ ਕਰ ਸਕਦੇ ਹੋ ਬਣਿਆ ਹੋਇਆ ਜੀ ਡਿਸ਼ੀਨ ਕਰੇ ਪਰ ਉੱਤੇ ਐ ਬਣਾਈ ਦੀ ਚਨੌਂ ਸ਼ਪੌਨ ਦੇ ਉੱਤੇ ਖੁੱਲੇ ਲੰਬੇ ਚੌੜੇ ਸੂਟ ਨੇ ਜੀ ਖੁੱਲੇ ਹੀ ਚੁੰਨੀਆਂ ਨੇ ਤੇ ਐਵੇਂ ਦੀ ਕਲੈਕਸ਼ਨ ਜੋ ਤੁਹਾਡੇ ਸਟੋਰ ਤੋਂ ਤੁਸੀਂ ਲੈਣ ਆਂਦੇ ਹੋ ਜਾਂ ਵੀਡੀਓ ਕਾਲ ਦੇ ਦਰੂਸ ਸ਼ਾਪਿੰਗ ਕਰਦੇ ਹੋ ਤੁਹਾਨੂੰ ਮਜ਼ਾ ਪੂਰਾ ਆਣਾ ਕਿਉਂਕਿ ਤੁਹਾਨੂੰ ਵੈਰਾਈਟੀ ਮਿਲੇਗੀ ਨਵੀਂ ਤੋਂ ਨਵੀਂ ਇਹ ਦੇਖੋ ਜੀ ਸਾਈਜ਼ ਦੇਖੋ ਜੀ ਇਹਨਾਂ ਦੇ ਕਿੰਨਾ ਜ਼ਬਰਦਸਤ ਕਲੈਕਸ਼ਨ ਹੈ ਕਲਰਾਂ ਦੇ ਸਾਥ ਸਾਥ ਡਿਜ਼ਾਈਨ ਡਿਜ਼ਾਈਨਰ ਦੀ ਵੀ ਪੂਰੀ ਮਾਸਤਰੀ ਹੈ ਕਲੈਕਸ਼ਨ ਦੀ ਤੇ ਚਲੋ ਮਾਸਟਰੀ ਹੈਗੀ ਏ ਡਿਜ਼ਾਈਨ ਵੀ ਦੀ ਬੜੀ ਮਾਸਟਰੀ ਹੈ ਕਲਰ ਬਹੁਤ ਸੋਨੇ ਤੁਹਾਨੂੰ ਮਿਲਣਗੇ ਸਾਡੇ ਸਟੋਰ ਤੇ ਲਓ ਜੀ ਆਹ ਲੋ ਆਹ ਕਲਰ ਲੋ ਇਹ ਬਹੁਤ ਸੋਨਾ ਪੀਸ ਹੈ ਜੀ ਇਹਦੀ ਬੜੀ ਡਿਮਾਂਡ ਹੈ ਜੀ ਜਦੋਂ ਦੀ ਅਸੀਂ ਤੇ ਰੀਲ ਪਾਈ ਹੈ ਤੇ 15 16 ਸੌਟ ਅਸੀਂ ਵੇਚ ਚੁੱਕੇ ਆ ਰੀਲ ਹੀ ਇਹਦੀ ਬੜੀ ਹਿੱਟ ਹੋਈ ਹੈ ਇੰਸਟਾਗ੍ਰਾਮ ਤੇ ਆਪਾਂ ਦੀ ਰੀਲ ਬਣਾ ਕੇ ਪਾਈ ਹੈ ਫੇਸਬੁੱਕ ਤੇ ਵੀ ਪਾਈ ਹੈ ਤੇ YouTube ਤੇ ਇਹਦੇ 15 16 ਸੌਟ ਅਸੀਂ ਵੇਚ ਚੁੱਕੇ ਆ ਆ ਲਓ ਜੀ ਆਹ ਰੁਪਟਾ ਇਹਦਾ ਇਹ ਦੇਖੋ ਜੀ ਚੁੰਨੀਆਂ ਦੀ ਸੋਬਰ ਇਨਾਂ ਬਹੁਤ ਵਧੀਆ ਚੀਜ਼ਾਂ ਐਵੇਂ ਦੀਆਂ ਚੀਜ਼ਾਂ ਅਟਰੈਕਟਿਵ ਲੱਗਦੀਆਂ ਨੇ ਪਾਈਆਂ ਹੋਈਆਂ ਸੋਹਣੀਆਂ ਜੈਂਟਰੀ ਕਿਸੇ ਵੀ ਫੰਕਸ਼ਨ ਵਿੱਚ ਪਾ ਕੇ ਖੜਜੋ ਆਪਣੀ ਹੀ ਬੋਲ ਵਾਲਾ ਬਣ ਜਾਂਦੇ ਜੀ ਆਪਣੀ ਹੀ ਗੱਲਬਾਤ ਬਣਦੀ ਏ ਕਿ ਚਲੋ ਜੀ ਪੀਸ ਕਿੰਨਾ ਸੋਹਣਾ ਜਦੋਂ ਦੇ ਰੀਲ ਪਾਈਏ 15 16 ਪੀਸ ਦੇ ਆਰਡਰ ਪੁੱਗਤਾ ਚੁੱਕੇ ਆ ਅੱਗੇ ਵੀ ਵੇਚੀ ਜਾ ਰਹੇ ਆ ਮਾਲ ਫੈਕਟਰੀ ਠਾ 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 ਬਣੀ ਜਾ ਰਿਹਾ ਤੁਹਾਨੂੰ ਜੋ ਪਸੰਦ ਹੈ ਜਿਹਦਾ ਨਾ ਪਸੰਦ ਹੈ ਤੁਸੀਂ ਸਾਨੂੰ ਦੱਸਣਾ ਤੁਹਾਨੂੰ ਚਾਹੀਦਾ ਕੀ ਹੈ ਕਿੰਦਾ ਦਾ ਚਾਹੀਦਾ ਲੈ ਹੁਣ ਆ ਦਿਖਾਓ ਤੇ ਕਹਿ ਲਖੋ ਜੀ ਆ ਦੇਖੋ ਕਿੰਨਾ ਕੁੜੀਆਂ ਵਾਸਤੇ ਸਬ ਤੋਂ ਸੋਹਣਾ ਸੂਟ ਆਨਿਅਨ ਸ਼ੇਡ ਦੇ ਅੰਦਰ ਲਾਈਟ ਆਨਿਅਨ ਸ਼ੇਡ ਦੇ ਅੰਦਰ ਆਏਗਾ ਪੀਸ 오ਰਗੈਂజా ਪਿਓਰ ਉਹ ਪਿਓਰ ઓਰ ਨਹੀਂ ਸੋਰੀ ਇਹ ਪੇਪਰ ਸਿਲਕ ਆएगी ਜੀ ਪਿਓਰ ਪੇਪਰ ਸਿਲਕ ਦੇ ਉੱਪਰ ਆਇਆ ਜੀ ਪਿਓਰ ਪੇਪਰ ਸਿਲਕ ਨਾਲ ਆਦੀ ਤੁਸੀਂ ਦੇਖੋ ਚੁੰਨੀ ਬਹੁਤ ਅਲਟੀਮੇਟ ਕਲੈਕਸ਼ਨ ਕੁੜੀਆਂ ਲਈ ਬਹੁਤ ਸੋਹਣਾ ਸੂਟ ਹੈ ਜਿਉ ਸਲਵਾਰ ਸੂਟ ਪਾਣਾ ਪਸੰਦ ਕਰਦੀਆਂ ਨੇ ਜਾਂ ਪੈਂਟ ਸੂਟ ਪਾਣਾ ਪਸੰਦ ਕਰਦੀਆਂ ਨੇ ਇਹ ਉਹਨਾਂ ਲਈ ਬੜੀ ਅਲਟੀਮੇਟ ਚੀਜ਼ ਹੈਗੀ ਹੈ ਤੁਸੀਂ ਇਹਦੀ ਖੂਬਸੂਰਤੀ ਫੀਲ ਕਰ ਸਕਦੇ ਹੋ ਕਢਾਈ ਨਾਲ ਬਾਰਡਰ ਨਾਲ ਡਿਜ਼ਾਈਨ ਨਾਲ ਕਲਰ ਨਾਲ ਕੁਆਲਿਟੀ ਨਾਲ ਪੇਪਰਸ ਦਾ ਫੈਬਰਿਕ ਨਵੇਂ ਕਲਰ ਨਵੇਂ ਡਿਜ਼ਾਈਨ ਦੇ ਅੰਦਰ ਸਲੂਜਾ ਤੋਂ ਤੁਸੀਂ ਆ ਕੇ ਬਾਇ ਕਰ ਲੋ ਕੋਈ ਵੀ ਚੀਜ਼ ਤੁਹਾਨੂੰ ਲਾਈਵ ਵਿੱਚ ਪਸੰਦ ਆ ਰਹੀ ਏ ਤੁਸੀਂ ਉਹਦਾ ਰੇਟ ਪੁੱਛ ਸਕਦੇ ਹੋ ਉਹਨੂੰ ਬਾਇ ਕਰ ਸਕਦੇ ਹੋ ਇੰਟਰਨੈਸ਼ਨਲ ਸ਼ਿਪਿੰਗ ਅਸੀਂ ਕਰਦੇ ਆਂ ਇੰਟਰਨੈਸ਼ਨਲ ਸ਼ਿਪਿੰਗ ਦੇ ساتھ ساتھ ਅਸੀਂ ਲੋਕਲ ਇੰਡੀਆ ਵਿੱਚ ਜੋ ਕੋਰੀਅਰ ਭੇਜਦੇ ਆਂ ਹੋਮ ਡਿਲੀਵਰੀ ਜੋ ਕਰਦੇ ਆਂ ਉਹ ਫ੍ਰੀ ਕਰਦੇ ਆਂ ਅਗਰ ਤੁਹਾਨੂੰ ਸੁਆਕੇ ਵੀ ਭੇਜ ਦੋ ਸਫਾਈ ਦੇ ਪੈਸੇ ਤੁਹਾਨੂੰ ਅਸੀਂ ਦੱਸ ਦਾਂਗੇ ਜੇਕਰ ਤੁਸੀਂ ਕਹੋਗੇ ਮੈਨੂੰ ਸੁਆਕੇ ਭੇਜ ਦੋ ਤੁਹਾਨੂੰ ਸੀ ਸਟਿਚ ਕਰਕੇ ਵੀ ਭੇਜ ਦੰਗੇ ਉਹਦੀ ਵੀ ਕੋਈ ਟੈਨਸ਼ਨ ਨਹੀਂ ਹੈ ਬਟ ਸਾਨੂੰ ਤੁਹਾਡਾ ਸਾਈ ਚਾਹੀਦਾ ਹੋਵੇਗਾ ਮੈਜ਼ਰਮੈਂਟ ਚਾਹੀਦਾ ਹੋਵੇਗਾ ਤੁਹਾਨੂੰ ਉਹ ਵੀ ਮਿਲ ਜਾਏਗਾ ਸਾਨੂੰ ਆ ਦੇ ਸੱਤ ਸੂਟ ਹੋਰ ਰਹਿ ਗਏ ਮੇਰੇ ਕੋਲ ਦਿਖਾਣ ਨੂੰ ਪਿੱਛੇ 500 ਸੂਟ ਲੱਗਾ ਬਟ ਮੈਂ ਤੁਹਾਨੂੰ ਜਿਆਦਾ ਨਹੀਂ ਦਿਖਾਣਾ ਜਿਆਦਾ ਜਨਾ ਤੁਸੀਂ ਵੀ ਸੋਚਦੇ ਹੋ ਪਤਾ ਨਹੀਂ ਕਿੰਨੀ ਕੁ ਵੈਰਾਈਟੀ ਮੈਂ ਹੋਜ ਪੋਜ ਜਿੰਨਾ ਤੁਸੀਂ ਪਸੰਦੀ ਕਰ ਪੰਦੇ ਬਟ ਮੈਂ ਤੁਹਾਨੂੰ ਦਿਖਾਉਂਗਾ ਕੁਝ ਖਾਸ ਚੀਜ਼ਾਂ ਖਾਸ ਚੀਜ਼ਾਂ ਦਾ ਮਤਲਬ ਹੁੰਦਾ ਉਸ ਤੋਂ ਬਾਅਦ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ ਕੀ ਮੈਨੂੰ ਜਸਪਾ ਲੈਣੀ ਮੈਨੂੰ ਉਹ ਚਾਹੀਦਾ ਮੈਨੂੰ ਐ ਨਹੀਂ ਉਹ ਚਾਹੀਦਾ ਲੈ ਪ੍ਰਿਆ ਨਹੀਂ ਆ ਆਦ ਕੋ ਮਲਾ ਸਰ ਨਹੀਂ ਸਰ ਆ ਵਾਲਾ ਸਰ ਅਰੇ ਇਹ ਅੰਦੀ ਤੁੰਦੀ ਚ ਕੀ ਵਰਦੇ ਪਹਿਲੇ ਕੀ ਕਰਕੇ ਦਿਖਾ ਦਿੰਦੇ ਆ ਆ ਵਾਲਾ ਬਹੁਤ ਸਰ ਯਾਰ ਤੰਗ ਨਾ ਕਰੋ ਲੈ ਪਲੇ ਦਿਖਾਣੇ ਪਹਿਲੇ ਇਹ ਦਿਖਾਓ ਫਿਰ ਮੈਂ ਉਹ ਦਿਖਾਣਾ ਐਕਚੁਅਲੀ ਜੀ ਪਹਿਲੇ ਸਰ ਇਹ ਦੇਖੋ ਜੀ ਪਹਿਲੇ ਅਸੀਂ ਮੰਨਦੇ ਆਪਾਂ ਮੁਸਕਾਨ ਦੀ ਗੱਲ ਪਹਿਲੇ ਐ ਦੇਖੋ ਫਿਰ ਮੈਂ ਤੁਹਾਨੂੰ ਦਿਖਾਉਂਗਾ ਉਹ ਵਾਲਾ ਸੂਟ ਜਿਹੜਾ ਮੈਂ ਨੀਚੇ 골ਡਨ ਮਸਟਰਡ ਕਲਰ ਖੋਲਿਆ ਬਹੁਤ ਲਾਜਵਾਬ ਪੀਸ ਆਇਆ ਐਵੇਂ ਖੱਪ ਵਾਲੀ ਤੁਸੀਂ ਇਹ ਦੇਖੋ ਜੀ ਕਿਦਾਂ ਦਾ ਲੱਗਿਆ ਜੀ ਤੇ ਉਹਦਾ ਰੁਪਟਾ ਕਿੱਥੇ ਆ ਸ਼ੂਗਰ ਫ੍ਰੀ ਸ਼ੂਗਰ ਫ੍ਰੀ ਸੂਡ ਨੇ ਪਾਇਆ ਵੀ ਸੋਨੇ ਸਟਾਈਲ ਵੀ ਸੋਨੇ ਤੇ ਕਮਾਲ ਦੀ ਗੱਲ ਬਾਤ ਤੇ ਐਵੇਂ ਦੀ ਚੀਜ਼ਾਂ ਲਈ ਤੁਹਾਨੂੰ ਕਿੱਥੇ ਆਣਾ ਪਏਗਾ ਸਲੂਜਾ ਤੇ ਸਲੂਜਾ ਕਿਤੇ ਕੁਮਾਰ ਮੰਡੀ ਲੁਧਿਆਣੇ ਮੇਰਾ ਸਟੋਰ ਐਡਜੋਇਨ ਮਾਈਨੰਦਗੁਰ ਕੋਰ ਕੋੜ ਦੁਆਰਾ ਇੱਕ ਤਾਂ ਕਮਾਲ ਦੀ ਚੀਜ਼ਾਂ ਬਣਾਉਂਦੇ ਆਂ ਅਸੀਂ ਇੱਕ ਤੋਂ ਇੱਕ ਕਮਾਲ ਦੀ ਚੀਜ਼ਾਂ ਵੇਚਦੇ ਆ ਆਪਦੀ ਫੈਕਟਰੀ ਐ ਆਪਣਾ ਹੀ ਮਾਲ ਬੰਨਣਾ ਆਪਣੀ ਡਿਜ਼ਾਈਨ ਚਲਾ ਕਰਾਣੇ ਆ ਅਸੀਂ ਵੀ ਡਿਜ਼ਾਈਨ ਚੱਕਦੇ ਆ ਕਦੇ ਜੰਨਵੀ ਕਪੂਰ ਦੁਕਤ ਕਟਰੀਨਾ ਕੈਵ ਤੋਂ ਕਦੇ ਸਾਰਾ ali ਖਾਨ ਤੋਂ ਇੱਥੋਂ ਡਿਜ਼ਾਈਨ ਉਹਨਾਂ ਦੇ ਸੂਟਾਂ ਤੇ ਚੁਰਾ ਕੇ ਤੁਹਾਡੇ ਅੱਗੇ ਪੇਸ਼ ਕਰ ਦਿੰਦੇ ਆ ਤੁਸੀਂ ਵੀ ਸੱਚਦੇ ਓਵੇਂ ਹੀ ਓਵੇਂ ਸਟਾਈਲ ਨਾਲ ਪਾਓ ਚੀਜ਼ਾਂ ਸੋਨੀਆ ਸੋਨੀਆ ਕਲੈਕਸ਼ਨ ਪਾਓ ਹੁਣ ਦਿਖਾਵਾਂ ਨੇ ਚੱਲਾ ਸੂਟ ਹਾਂਜੀ ਦਿਖਾਓ ਸਾਰੇ ਆਏ ਦਾ ਦੁਪੱਟਾ ਵੀ ਦਿਖਾਓ ਲੈ ਲਓ ਜੀ ਇਹ ਦੇਖੋ ਇਹ ਕੁੜੀ ਦਾ ਰਹਿ ਗਿਆ ਸੂਟ ਦਿਖਾਉ ਇਹ ਦੇਖੋ ਜੀ ਕਿੰਨਾ ਮਸਤ ਸੂਟ ਹੈ ਨਹੀਂ ਕੀ ਚੀਜ਼ ਹੈ ਜੀ ਇਹ ਗਲਬਤ ਦੇਖੋ ਕਢਾਈਆਂ ਦੀ ਗਲੇ ਦੀਆਂ ਫਰੰਟ ਦੀਆਂ ਪਾਵਾਂ ਦੀਆਂ ਇਹ ਚੁੰਨੀ ਦੇਖੋ ਜੀ ਮਲਟੀ ਕਲਰ ਦੁਪੱਟਾ ਵੈਰੀ ਨਾਈਸ ਵੈਰੀ ਨਾਈਸ ਦੇਖੋ ਜੀ ਪ੍ਰਿਆ ਦੀ ਚੋਇਸ ਵੀ ਬਹੁਤ ਸੋਹਣੀ ਹੈ no doubt ਇਹਦੀ ਚੋਇਸ ਬਹੁਤ ਵਧੀਆ ਕਿ ਇਹ ਸੂਟ ਬਹੁਤ ਸੋਹਣਾ ਹੈ ਮੁਸਕਾਨ ਨੇ ਜਿਹੜਾ ਸੂਟ ਪਹਿਲੇ ਦਿਖਾਇਆ ਸ਼ੈਂਪੇਨ ਕਲਰ ਦਾ ਉਹ ਵੀ ਆਪਣੀ ਜਗ੍ਹਾ ਬੜਾ ਅਲਬੇਲਾ ਸੂਟ ਹੈ ਬਹੁਤ ਵਧੀਆ ਸੂਟ ਹੈ ਗਰੇ ਇਦਾਂ ਤੇ ਦੇਖ ਲੈਣੇ ਆ ਜਾਓ ਮੇਰੇ ਸਟੋਰ ਤੇ ਆ ਜਾਓ ਵੇਟ ਨਾ ਕਰੋ ਕਿਸੇ ਚੀਜ਼ ਦਾ ਸੇਲ ਲੱਗੀ ਹੋਈ ਹੈ ਅੱਜਕੱਲ ਸੇਲ ਦਾ ਮਤਲਬ ਹੁੰਦਾ ਹੈ

ਬਹੁਤ ਲਜਬਾ ਨਿਊ ਸ਼ੇਡ ਨਿਊ ਕੰਬੀਨੇਸ਼ਨ ਕਹਿੰਦੇ ਨੇ ਆਪਾਂ ਨਵਾਂ ਕਲਰ ਪਾਣਾ ਕੋਈ ਨਵਾਂ ਡਿਜ਼ਾਈਨ ਪਾਣਾ ਇਹ ਆਇਦਰ ਰੁਪਟਾ ਇਹ ਦੇਖੋ ਦੀ ਚੁੰਨੀ ਕਿੰਨਾ ਸੋਹਣਾ ਰੁਪਟਾ ਹੈ ਦਾ ਬਹੁਤ ਬਿਊਟੀਫੁਲ ਭਾਵੇਂ ਅਸੀਂ ਖੱਬ ਕਿੰਨੀ ਪਾਈਏ ਲੇਕਿਨ ਸੂਟ ਤੁਹਾਨੂੰ ਸੋਹਣੇ ਜਨੇ ਖੱਪ ਤੇ ਉਹਨਾਂ ਨੇ ਪਾਨੀ ਪਾਨੀ ਕਿਉਂਕਿ ਇਹਨਾਂ ਦੇ ਰੋਸ ਸੂਟ ਵੇਚਦੇ ਆ ਤੇ ਉਹਨਾਂ ਨੂੰ ਪਤਾ ਹੁੰਦਾ ਕਿਹੜੀ ਚੀਜ਼ ਜ਼ਿਆਦਾ ਚੱਲਦੀ ਕਿਹੜੀ ਘੱਟ ਚੱਲਦੀ ਕਿਹੜਾ ਕਾਕ ਸਭ ਤੋਂ ਜ਼ਿਆਦਾ ਪੀਸ ਪਸੰਦ ਕਰਦਾ ਉਦਾਂ ਦੇ ਕਰਕੇ ਲੋਕ ਖੱਪਾ ਲੈਂਦੇ ਆ ਸਰ ਐ ਨਹੀਂ ਦਿਖਾਓ ਏਦਾਂ ਦਿਖਾ ਦਿਓ ਬਟ ਦਿਖਾਣੇ ਤੁਹਾਨੂੰ ਉਹ ਪੀਸ ਹੈ ਕਿ ਤੁਹਾਨੂੰ ਜਾ ਕੇ ਚੀਜ਼ਾਂ ਮਜ਼ਾ ਆਏ ਬਹੁਤ ਵਧੀਆ ਕਿਦਾਂ ਲੱਗ ਰਿਹਾ ਤੁਸੀਂ ਆਪਣਾ ਆਈਡੀਆ ਜਰੂਰ ਸਾਨੂੰ ਮੈਸੇਜ ਰਾਹੀਂ ਦੱਸ ਦਿਓ ਤੁਹਾਡੀ ਕੋਈ ਸੁਜੈਸ਼ਨ ਹੈ ਜਰੂਰ ਲਿਖ ਦਿਓ ਤੁਹਾਨੂੰ ਅਸੀਂ ਦੀ ਰਿਪਲਾਈ ਕਰਾਂਗੇ ਕਿਸੇ ਦਾ ਵੀ ਰੇਟ ਪੁੱਛਣਾ ਕਿਸੇ ਦਾ ਕੁਆਲਟੀ ਪੁੱਛਣੀ ਹੈ ਇਹ ਪੇਪਰ ਸਿਲਕ ਦੇ ਉੱਪਰ ਬਣਿਆ ਹੋਇਆ ਪੀਸ ਹੈ ਤੁਸੀਂ ਬੜੇ ਫੈਬਰਿਕ ਪਾਏ ਹੋਣੇ ਆ ਕ੍ਰੇਪ ਪਾਈ ਔਰਗਾਂਜਾ ਪਾਈ ਟਿਸ਼ੂ ਪਾਈ ਇਹ ਪੇਪਰ ਸਿਲਕ ਹੈ ਨਿਊ ਤੁਹਾਡ ਲਈ ਅਸੀਂ ਹਾਜ਼ਰ ਕੀਤੀ ਜਾਂਦੇ ਹਾਂ

ਸਕਲਰਾਂ ਦੇ ਹੀ ਗੇਮ ਹੈ ਜੀ ਅਸ ਦਾ ਟਾਈਮ ਇਸ ਨਿਓਨ ਕਲਰ ਆਏਗਾ ਨਿਓਨ ਹੌਟ ਪਿੰਕ ਸ਼ੇਡ ਵਿਦ ਸੋਨੇ ਜਿਤ ਚੁੰਨੀ ਨਾਲ ਇਹ ਦੇਖੋ ਇਹ ਦੇਖੋ ਚੁੰਨੀ ਨਾਲ ਆਇਆ ਮਜ਼ਾ ਦੇਖ ਕੇ ਅਲੱਗ ਹੀ ਡਿਜ਼ਾਈਨ ਹੈ ਇਹਦੀ ਬਿਲਕੁਲ ਬਹੁਤ ਬਿਊਟੀਫੁੱਲ ਪੀਸ ਬਹੁਤ ਬਿਊਟੀਫੁੱਲ ਦੇਖੋ ਜੀ ਮੇਰੇ ਤੋਂ ਜ਼ਿਆਦਾ ਵਧੀਆ ਪ੍ਰਿਆ ਬੋਲਦੀ ਏ ਕਿ ਬਿਲਕੁਲ ਅਲੱਗ ਜੀ ਤਰੀਕੇ ਦੀ ਚੀਜ਼ ਹੈ ਕੀ ਇਹ ਇਹ ਕਲਾਸ ਚੀਜ਼ਾਂ ਲਈ ਅਸੀਂ ਫੇਮਸ ਹੈਗੇ ਹਾਂ ਲੁਧਿਆਣੇ ਦੇ ਵਿੱਚ ਮਾਹਿਰ ਵੀ ਅਸੀਂ ਐਸੀ ਚੀਜ਼ਾਂ ਦੇ ਹੈ ਪੰਜਾਬੀ ਸੂਟਾਂ ਦੇ ਮਾਹਿਰ ਲੋਕ ਸਾਨੂੰ ਕਹਿੰਦੇ ਨੇ ਜੀ ਪੰਜਾਬੀ ਸੂਟ ਤੁਹਾਨੂੰ ਸਾਡੇ ਕੋਲ ਇੱਕਦਮ ਡਿਫਰੈਂਟ ਅਲਵੇਲੇ ਸੋਹਣੇ ਮਿਲਾਂਗੇ ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ ਤੁਸੀਂ ਸਾਨੂੰ ਜਰੂਰ ਦੱਸਣਾ ਹੈ ਇਹਦੀ ਬਾਟਮੇ ਨਾਲ ਹੁਣ ਅਗਲੇ ਚੀਜ਼ਾਂ ਨੂੰ ਤੁਹਾਨੂੰ ਦਿਖਾਉਣਾ ਹੈ ਹੋਰ ਇੱਕ ਕਨਸੈਪਟ ਦਿਖਾਉਣਾ ਮੈਂ ਇੱਕ ਨਵੀਂ ਚੀਜ਼ ਲੈ ਕੇ ਆਇਆ ਆ ਰੈਡ ਵਾਲਾ ਦਿਖਾਓ ਸਰ ਆਹ ਵਾਲਾ ਸਰ ਰੈਡ ਵਾਲਾ ਦਿਵਾ ਦਿਓ ਸਰ ਇੱਕ ਇੱਕ ਪੀਸ ਕੋਈ ਵੀ ਦਿਖਾਓ ਕਿਹੜਾ ਦਿਖਾਵਾਂ ਸਰ ਆਹ ਵਾਲਾ ਇਹਦੇ ਦੇ ਹੀ ਦਿਖਾ ਦਿਓ ਹੁਣ ਚਲੋ ਜੀ ਪਹਿਲੇ ਇਹ ਦੇਖ ਲਓ ਜੀ ਕ੍ਰਸ਼ ਦੇਖੋ ਜੀ ਕ੍ਰਸ਼ ਟਿਸ਼ੂ ਦੇ ਅੰਦਰ ਛੇੜ ਤੁਹਾਨੂੰ ਦੱਸਦਾ ਬਹੁਤ ਸੋਨਾ ਜੈਗਰੀ ਕਲਰ ਜੈਗਰੀ ਦਾ ਮਤਲਬ ਹੋ ਗਿਆ ਲਾਈਟ ਗੁੜ ਰੰਗਾ ਪੀਸੇ ਬਹੁਤ ਸੋਹਣੀ ਚੁੰਨੀ ਨਾਲ ਜਿੰਨਾ ਤੁਸੀਂ ਸੋਨਾ ਸੋਚ ਸਕਦੇ ਹੋ ਨਾ ਉਹਨਾਂ ਸੋਨਾ ਸੋਟ ਅਸੀਂ ਤੁਹਾਨੂੰ ਦੇ ਸਕਦੇ ਆ ਇਹ ਸਾਡਾ ਪ੍ਰੋਮਿਸ ਜਿੰਨਾ ਸੋਨਾ ਤੁਸੀਂ ਸੋਚ ਸਕਦੇ ਹੋ ਉਹਨਾਂ ਸੋਨਾ ਤੁਹਾਨੂੰ ਅਸੀਂ ਦੇ ਸਕਦੇ ਆ ਬਹੁਤ ਸੋਹਣੀਆਂ ਚੀਜ਼ਾਂ ਸਲੂਜਾ ਤੇ ਮਿਲਦੀਆਂ ਨੇ ਡਿਸਕਾਊਂਟ 'ਚ ਵੀ ਮਿਲ ਜਾਂਦੀਆਂ ਨੇ ਜਦੋਂ ਡਿਸਕਾਊਂਟ ਆਫਰ ਚੱਲਦਾ ਹੁੰਦਾ ਤਾਂ ਡਿਸਕਾਊਂਟ ਆਫਰ ਤੁਹਾਨੂੰ ਪਰਸੂ ਪਰ ਪੀਸ ਦੇ ਉੱਤੇ ਕਿਸਤੇ 500 ਕਿਸਤੇ 700 ਕਿਸਤੇ 1000 ਕਿਸਤੇ 1500 ਕਿਸਤੇ 2000 ਕਿਸਤੇ 3000 ਤੱਕ ਦਾ ਡਿਸਕਾਊਂਟ ਵੀ ਆਫਰ ਲੱਗ ਕੇ ਆਉਂਦਾ ਹੈ ਬ੍ਰਾਂਡ ਟੂ ਬ੍ਰਾਂਡ ਵੈਰੀ ਕਰਦਾ ਹੈ ਜੀ ਕਿਵੇਂ ਤਾਂ ਲੱਗਿਆ ਅਗਰ ਤੁਸੀਂ ਸਵਾਕੇ ਵੀ ਲੈਣੇ ਨੇ ਸਵਾਕੇ ਵੀ ਦੇ ਸਕਦੇ ਆ ਇੰਟਰਨੈਸ਼ਨਲ ਲੈਣੇ ਨੇ ਅਬਰਾਡ ਲੈਣੇ ਨੇ ਤੁਹਾਨੂੰ ਉੱਥੇ ਵੀ ਪਹੁੰਚਾਂਗੇ ਇੰਡੀਆ ਦੀ ਕੋਰੀਅਰ ਸਾਡੇ ਵੱਲੋਂ ਤੁਹਾਨੂੰ ਫ੍ਰੀ ਆਫਰ ਹੈ ਸਟਿਚ ਕਰਾਣੀ ਹੈ ਸਟਿਚ ਵੀ ਹੋ ਜਾਏਗਾ ਬਟ ਤੁਸੀਂ ਛੜੀਆਂ ਚੀਜ਼ਾਂ ਦੇਖੋ ਫੀਲ ਕਰੋ ਕਿ ਤੁਹਾਨੂੰ ਚੀਜ਼ਾਂ ਸੀ ਕਿਆ ਦਿਖਾ ਰਹੇ ਆ ਸਰ ਹੁਣ ਆ ਦੇਖੋ ਇਹ ਲਓ ਆ ਰੈੱਡ ਕਲਰ ਲੋ ਜੀ ਰੈੱਡ ਕਲਰ ਵੀ ਦੇਖੋ ਜੀ ਸਗਣਾ ਵਾਲਾ ਕਲਰ ਵਿਆਹ ਸ਼ਾਦੀਆਂ ਚ ਬਹੁਤ ਜ਼ਿਆਦਾ ਇਸ ਕਲਰ ਦੀ ਡਿਮਾਂਡ ਹੁੰਦੀ ਹੈ ਫੇਰਿਆਂ ਵਿੱਚ ਵੀ ਚੱਲਦੇ ਆ ਜਿਨ੍ਹਾਂ ਨੇ ਐਦਾਂ ਦੇ ਸੁੱਚੇ ਕੰਮ ਚਾਹੀਦੇ ਨੇ ਸੁਚੀਆਂ ਜਰੀਆਂ ਦਾ ਕੰਮ ਚਾਹੀਦਾ ਹੈ ਇਹ ਉਹਨਾਂ ਲਈ ਸਭ ਤੋਂ ਜ਼ਿਆਦਾ ਏ ਗ੍ਰੇਡ ਚੀਜ਼ ਹੈ ਤੇ ਸਰ ਆ ਇਹਦਾ ਰੁਪਟਾ ਦਾ ਚੈੱਕ ਕਰੋ ਲਓ ਜੀ ਕਰਾਓ ਜੀ ਚੈੱਕ ਕਰੋ ਜੀ ਦੁਪੱਟਾ ਚੈੱਕ ਕਰੋ ਅਲਟੀਮੇਟ ਚੀਜ਼ ਐਵੇਂ ਦੇ ਸੋਨੇ ਕੰਮ ਸੋਨੇ ਡਿਜ਼ਾਈਨ ਸੋਨੇ ਕਲੈਕਸ਼ਨ ਦੇ ਅੰਦਰ ਬਹੁਤ ਚੀਜ਼ ਵਧੀਆ ਅਗਰ ਲੈਣੀ ਹੈ ਤੇ ਤੁਸੀਂ ਸਾਨੂੰ ਜੁਆਇਨ ਕਰ ਲਓ YouTube ਤੇ Instagram ਤੇ ਤੇ Facebook ਤੇ ਜਿਹੜਾ ਵੀ ਤੁਹਾਡਾ ਚੈਨਲ ਸਭ ਤੋਂ ਵਧੀਆ ਤੁਹਾਨੂੰ ਲੱਗਦਾ ਤੁਸੀਂ ਉਹਨੂੰ ਜੁਆਇਨ ਕਰੋ ਨੰਬਰ ਮੇਰਾ ਸਕਰੀਨ ਤੇ ਚੱਲਦਾ ਹੈ WhatsApp ਕਾਲਿੰਗ ਕਰਕੇ ਵੀ ਦੇਖ ਸਕਦੇ ਹੋ FaceTime ਕਾਲਿੰਗ ਕਰਕੇ ਵੀ ਤੁਸੀਂ ਛੜ ਤੋਂ ਵੈਰੈਟੀ ਬਾਈ ਕਰ ਸਕਦੇ ਹੋ ਇਹਦੀ ਬਾਟਮ ਇਹਦੀ ਬਾਟਮ ਤੇ ਕੰਮ ਆਏਗਾ ਜੀ ਚੈੱਕ ਕਰੋ ਇਹਦੀ ਬਾਟਮ ਚੈੱਕ ਕਰੋ ਜੀ ਬਾਟਮ ਤੇ ਵੀ ਕੰਮ ਬਹੁਤ ਸੋਨਾ ਕਿਤਾ ਤਾਂ ਨਜ਼ਰ ਆ ਰਿਹਾ ਆਏਗਾ ਪੂਰਾ ਵੀਡੀਓ ਵਿੱਚ ਉਸ ਤੋਂ ਇਲਾਵਾ ਸ਼ਰਟ ਦੁਪੱਟਾ ਤੁਹਾਡੇ ਅੱਗੇ ਸਾਹਮਣੇ ਪਿਆ ਹੀ ਹੋਇਆ ਹੈ ਸੂਚੀ ਜਰੀ ਦਾ ਕੰਮ ਹੈ ਕੱਲੀ ਕੱਲੀ ਚੀਜ਼ ਅਲਵੇਲੀ ਹੈ ਕਲਰ ਕੋਈ ਤੁਹਾਨੂੰ ਚਾਹੀਦਾ ਹੈ ਜਾਂ ਬਣਵਾਣਾ ਹੈ ਦੇਖੋ ਜੀ ਜੋ ਕਲਰ ਮੇਰੇ ਕੋਲ ਹੈਗੇ ਉਹ ਤੇ ਹੈਗੇ ਹੀ ਨੇ ਸਪੋਜ਼ ਤੁਹਾਡੇ ਮਨ ਦਾ ਕੋਈ ਕਲਰ ਤੁਸੀਂ ਬਣਵਾਣਾ ਹੈ ਉਹ ਕਲਰ ਦਾ ਤੁਸੀਂ ਸਾਨੂੰ ਨੰਬਰ ਦੱਸਣਾ ਹੈ ਅਸੀਂ ਉਹ ਕਲਰ ਵੀ ਤੁਹਾਨੂੰ ਅਸੀਂ ਬਣਾ ਕੇ ਦੇ ਦੇਵਾਂਗੇ ਸਾਨੂੰ ਉਹਦੇ ਚ ਕੋਈ ਵੀ ਟਾਈਮ ਚਾਹੀਦਾ ਹੋਏਗਾ ਉਹ ਤੁਹਾਡੇ ਨਾਲ ਅਸੀਂ ਡਿਸਕਸ ਕਰ ਲਾਂਗੇ ਮੌਕੇ ਤੇ ਕਿ ਸਾਨੂੰ ਐਨੇ ਦਿਨ ਵਿੱਚ ਤੁਹਾਨੂੰ ਅਸੀਂ ਚੀਜ਼ ਬਣਾ ਕੇ ਦੇ ਸਕਦੇ ਹਾਂ ਦੇਖੋ ਜੀ ਸਾਡਾ ਪੀਸ ਇਸ ਤੋਂ ਬਾਅਦ ਤੁਹਾਡੇ ਲਈ ਲੈ ਕੇ ਆਇਆ ਮੈਂ ਇੱਕ ਨਿਊ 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 ਬਿਊਟੀਫੁਲ ਸ਼ੇਪ frojit turquoise color ਇਹ ਦੇਖੋ ਜੀ ਆਹ ਸ਼ਾਦੀਆਂ ਵਿਆਹ ਚਪਾਨ ਲਈ ਬੁਆ ਉੱਪਰ ਪਿਓਰ ਸਿਲਕ ਦਾ ਪੀਸ ਹੈਗਾ ਪਿਓਰ ਸਿਲਕ ਦਾ ਪਹਿਲੇ ਤੁਸੀਂ ਫਰੰਟ ਦੇਖੋ ਸਾਈਡਸ ਕਾਰਨ ਸੈੱਟ ਕਰੋ ਪਿਓਰ ਸਿਲਕ ਦੇ ਉੱਪਰ ਤੁਸੀਂ ਦੇਖੋ ਜੀ ਇੱਕਦਮ ਲੇਟੈਸਟ ਅਗਰ ਜਿੰਨੂੰ ਅਸੀਂ ਕਹਿੰਦੇ ਨਾ ਅਰਚਕਨ ਸਟਾਈਲ ਵਿੱਚ ਬਣਾ ਸਕਦੇ ਹੋ ਸਿੰਪਲ ਸਟਾਈਲ ਬਣਾ ਸਕਦੇ ਹੋ ਫਰੰਟ ਹੈ ਵੀ ਇਹ 슬ੀਵਸ ਹੈਵੀ ਨੇ ਦੁਪੱਟਾ ਉੱਪਰ ਤੋਂ ਜਦੋਂ ਇਹ ਇਹ ਦੇਖੋ ਜੀ ਚੁੰਨੀ ਦੇਖੋ ਜੀ ਚਰੌਨ ਸ਼ਿਫਨ ਦੀ ਚੁੰਨੀ ਕੀ ਬਾਤ ਹੈ ਜੀ ਕੀ ਬਾਤ ਹੈ ਐਵੇਂ ਦੇ ਅਟਰੈਕਟਿਵ ਪੀਸ ਲਈ ਤੁਹਾਨੂੰ ਅਸੀਂ ਮਿਲਦੇ ਹਾਂ ਕਿੱਥੇ ਲੁਧਿਆਣੇ ਭਾਰ ਮੰਡੀ ਐਡਜੋਇਨ ਮਾਈਨ ਨਦ ਕੋਰ ਕੋਟਵਾਰਾਂ डिफरेंट कलर ਚੀਜ਼ਾਂ ਦੇ ਸਾਥ-ਸਾਥ ਕਲਰਾਂ ਦੀ ਵੀ ਕੁਆਲਿਟੀ ਤੁਹਾਨੂੰ ਮਿਲੇਗੀ ਸਾਡੇ ਕੋਲ ਦੇਖਣ ਦੇ ਮਲਟੀ ਸ਼ੇਡਸ ਮਿਲਾਂਗੇ ਮਲਟੀ ਡਿਜ਼ਾਈਨਸ ਮਿਲਾਂਗੇ ਅਨਲਿमिटेड ਕਲੈਕਸ਼ਨ ਮਿਲੇਗਾ ਹਰ ਰੇਂਜ ਮਿਲੇਗੀ 5000 6000 ਤੋਂ ਸਟਾਰਟ ਹੋ ਕੇ ਤੁਹਾਨੂੰ ਜੋ ਰੇਂਜ ਚਾਹੀਦੀ ਹੈ ਤੁਹਾਨੂੰ ਜੋ ਰੇਂਜ ਚਾਹੀਦੀ ਹੈ ਮੇਰੇ ਕੋਲ ਸਾਰੀ ਰੇਂਜ ਮਿਲਦੀ ਹੈ 5 6000 ਤੋਂ ਸਟਾਰਟ ਹੋ ਕੇ ਜੋ ਐਮੇ ਦਾ ਕਲੈਕਸ਼ਨ ਹੈ ਉਹ 5-7000 ਤੋਂ ਸਟਾਰਟ ਹੁੰਦਾ ਹੈ ਜੋ ਇਸ ਤੋਂ ਨੀਚ ਦਾ ਡਿਜ਼ਾਈਨਸ ਨੇ ਉਹ ਮੇਰੇ ਕੋਲ 2-2000 ਤੋਂ ਵੀ ਸਟਾਰਟ ਹੋ ਜਾਂਦੇ ਆ ਹੁਣ ਇਹ ਡਿਪੈਂਡ ਕਰਦਾ ਕਿ ਤੁਹਾਨੂੰ ਅੱਜ ਕੀ ਚਾਹੀਦਾ ਬਟ ਮੈਂ ਤੇ ਕੋਸ਼ਿਸ਼ ਕਰਦਾ ਕਿ ਤੁਸੀਂ ਵਿਆਹ ਸ਼ਾਦੀਆਂ ਲਈ ਵਧੀਆ ਕਲੈਕਸ਼ਨ ਬਾਏ ਕਰਨਾ ਆ ਜੋ ਮੇਰੇ ਕੋਲ फटाफट ਦੌੜਦੇ ਹੋਏ ਕਲਰ ਦੇਖੋ ਡਿਜ਼ਾਈਨ ਦੇਖੋ ਹਾਂਜੀ ਇਹ ਆ ਦਿਖਾਓ ਸਭ ਤੋਂ ਡਿਫਰੈਂਟ ਕਲਰ ਹੈ ਸਭ ਤੋਂ ਕਾਮਨ ਦੇਖਦੇ ਆ ਸਭ ਤੋਂ ਡਿਫਰੈਂਟ ਇਹ ਦੇਖੋ ਜੀ ਸਭ ਤੋਂ ਡਿਫਰੈਂਟ ਸ਼ੇਡ ਆ ਗਿਆ ਜੀ ਇੰਗਲਿਸ਼ ਕਲਰ ਗ੍ਰੇ ਟੋਨ ਤੇ ਆਏਗਾ ਫੈਬਰਿਕ ਤੁਹਾਨੂੰ ਮੈਂ ਦੱਸ ਰਣਾ ਇਹ ਆਏਗੀ ਡਿਸ਼ੀਨ ਕ੍ਰੇਪ ਵਿਦ ਟਿਸ਼ੂ ਟਿਸ਼ੂ ਦੇ ਨਾਲ ਡਿਸ਼ੀਨ ਕ੍ਰੇਪ ਵਿਦ ਟਿਸ਼ੂ ਵਰਕ ਦੇ ਨਾਲ ਆਏਗੀ ਔਰ ਤੁਸੀਂ ਇਹਦੇ ਕੱਲੇ ਦੀ ਕਢਾਈ ਬਾਰਡਰ ਦੀ ਕਢਾਈ ਡਿਜ਼ਾਈਨ ਪ੍ਰੋਪਰ ਦੇਖ ਸਕਦੇ ਹੋ ਨਾਲ ਦੇਖੋ ਜੀ ਇਹ ਬਹੁਤ ਸੋਨਾ ਬਾਰਡਰ ਦੀ ਡਿਜ਼ਾਈਨ ਫਿਨਿਸ਼ ਹੋਣੀ ਹੈ ਬਹੁਤ ਸੋਨਾ ਬਾਰਡਰ ਵੀ ਬਣਿਆ ਹੈ ਜੀ ਕੱਲਾ ਮੈਂ ਤਾਰੀਫ ਨਹੀਂ ਕਰਦਾ ਜੀ ਪ੍ਰਿਆ ਵੀ ਕਰ ਰਹੀ ਹੈ ਕਿਉਂਕਿ ਜਦੋਂ ਤੁਸੀਂ ਸਾਡੀ ਦੁਕਾਨ ਤੇ ਸ਼ੋਪਿੰਗ ਕਰਨ ਆਉਂਦੇ ਹੋ ਨਾ ਤੇ ਤੁਹਾਡੇ ਲਈ ਹੈਲਪ ਇਹੀ ਲੋਕ ਕਰਦੇ ਆ ਆ ਰਹੀ ਹੈ ਨਾ ਦੀ ਫੋਟੋ ਇਹ ਤੁਹਾਨੂੰ ਹੈਲਪ ਕਰਦੇ ਆ ਤੁਹਾਡੀ ਚੋਇਸ ਨੂੰ ਸਮਝਦੇ ਆ ਤੁਹਾਡੀ ਚੋਇਸ ਦੇ ਮੁਤਾਬਕ ਕੱਲਿੱ-ਕੱਲਿੱ ਚੀਜ਼ ਦੇ ਦਿੰਦੇ ਤੇ ਕੱਲਾ ਮੈਂ ਇਨਵੋਲਡ ਨਹੀਂ ਹੁੰਦਾ ਮੇਰੀ ਪੂਰੀ ਟੀਮ ਤੁਹਾਡੇ ਨਾਲ ਇਨਵੋਲਵ ਹੁੰਦੀ ਏ ਤੁਹਾਡੇ ਮਨ ਦਾ ਟੇਸਟ ਕ੍ਰੀਏਟ ਕਰਕੇ ਦਿੰਦੀ ਏ ਤਿਆਰ ਕਰਕੇ ਦਿੰਦੀ ਏ ਤੇ ਤੁਹਾਡੇ ਲਈ ਹੈਲਪਫੁਲ ਹੁੰਦੀ ਏ ਕਿ ਤੁਹਾਨੂੰ ਕੀ ਚਾਹੀਦਾ ਅੱਜ ਤੇ ਉਹਦੇ ਮੁਤਾਬਕ ਹੀ ਆ ਤੇ ਸੁਜੈਸਟ ਕਰਦੇ ਨੇ ਲਾਈਵ ਵਿੱਚ ਕਿ ਤੁਹਾਨੂੰ ਕੀ ਚਾਹੀਦਾ ਹੈ ਤੁਹਾਡੇ ਲਈ ਕਿਹੜੀ ਚੀਜ਼ ਵਧੀਆ ਹੈ ਤੇ ਤੁਹਾਨੂੰ ਕਿਦਾਂ ਦਾ ਲੱਗਿਆ ਮੇਰਾ ਕਲੈਕਸ਼ਨ ਇਹ ਤੁਸੀਂ ਜ਼ਰੂਰ ਦੱਸਣਾ ਮੈਂ ਤੁਹਾਨੂੰ ਹੁਣ ਦੋ ਪੀਸ ਜਾਂ ਤਿੰਨ ਪੀਸ ਹੋਰ ਦਿਖਾਉਂਗਾ ਲੇਕਿਨ ਉਹ ਦ ਸਰ ਹੁਣ ਆ ਦੇਖੋ ਇਹ ਦੇਖੋ ਜੀ ਆ ਵੀ ਅਲਟੀਮੇਟ ਚੀਜ਼ ਆ ਇਹ ਦੇਖੋ ਜੀ ਅਲਟੀਮੇਟ ਚੀਜ਼ਾਂ ਦੇਖੋ ਜੀ ਸਾਡੇ ਦੁਕਾਨ ਦੀਆਂ ਮੈਂ ਕਹਿੰਦਾ ਜੀ ਡਾਇਮੰਡ ਵਰਗਾ ਕੰਮ ਕੀਤਾ ਹੋਇਆ ਡਾਇਮੰਡ ਵਰਗਾ ਇਹ ਦੇਖੋ ਸ਼ਰਟ ਦਾ ਫਰੰਟ ਜਿਵੇਂ ਅਸੀਂ ਇੱਕ ਨੈਕਲੇਸ ਲੈਂਦੇ ਆ ਨਾ 골ਡ ਦਾ ਵੱਡਾ ਜਿਹਾ ਬਿਲਕੁਲ ਭਰਿਆ ਹੋਇਆ ਇਹ ਬਿਲਕੁਲ ਨੈਕ ਉਦਾਂ ਦਾ ਬਣਾਇਆ ਹੈ ਕਿ ਤੁਸੀਂ ਇਹਦੇ ਉੱਪਰ ਸਿਰਫ ਇੱਕ 골ਡ ਦੀ ਛੋਟੀ ਜੀ 체ਨੀ ਵੀ ਪਾਓਗੇ ਨਾ ਤੁਹਾਡੀ ਫੀਲ ਉਦਾਂ ਦੀ ਆਊਗੀ ਕਿ ਮੈਂ 골ਡਨ ਦਾ ਨੈਕ 골ਡਨ ਨੈਕਲੇਸ ਪਾਇਆ ਹੋਇਆ ਹੈ ਬਹੁਤ ਸੋਨੇ ਐਵੇਂ ਦੇ ਨਵੇਂ-ਨਵੇਂ ਕਲੈਕਸ਼ਨ ਸਾਡੇ ਕੋਲ ਤੁਹਾਨੂੰ ਡੇਲੀ ਅਪਡੇਟ ਹੁੰਦੇ ਨੇ ਹੁਣ ਆ ਰੁਪਟਾ ਦੇਖੋ ਇਹ ਦੇਖੋ ਜੀ ਪੇਪਰ ਸਿਲਕੀ ਨਾਲ ਚੁੰਨੀ ਆਈ ਏ ਇਹ ਦੇਖ ਰਾਇ ਤਾਂ ਕਿਸੇ ਵੀ ਟਰੋਪ ਤੇ ਹੋਣੀ ਨਹੀਂ ਜਿੱਦਾ ਇੱਥੇ ਐ ਦੇਖੋ ਜੀ ਦੇਖ ਰਹੇ ਹੋ ਕਲੈਕਸ਼ਨ ਇੰਨੇ ਵਧੀਆ-ਵਧੀਆ ਕੱਲਾ ਮੈਂ ਨਹੀਂ ਕਹਿ ਰਿਹਾ ਸਾਰਾ ਸਟਾਫ ਕਹਿੰਦਾ ਕਿ ਜਿੱਦਾਂ ਦੀ ਕਲੈਕਸ਼ਨ ਇੱਥੇ ਹੋਊਗੀ ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ ਬਹੁਤ ਸੋਨੇ ਕਲੈਕਸ਼ਨ ਲਈ ਸਾਡਾ ਸਟੋਰ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਰਹੇਗਾ ਤੁਸੀਂ ਸਾਡੇ ਸਟੋਰ ਤੇ ਆ ਜਾਓ ਮੈਨੂੰ ਤਾਂ ਬਹੁਤ ਖੁਸ਼ੀ ਏ ਨਹੀਂ ਆ ਸਕਦੇ ਕੋਈ ਚਿੰਤਾ ਨਾ ਕਰੋ ਤੁਹਾਨੂੰ ਫੈਮਿਲੀਅਰ ਸਪੋਰਟ ਮਿਲੇਗੀ ਤੁਸੀਂ ਲਾਈਵ ਦੇਖ ਸਕਦੇ ਹੋ ਵੀਡੀਓ ਕਾਲ ਤੇ ਦੇਖ ਸਕਦੇ ਹੋ WhatsApp ਕਾਲ ਤੇ ਦੇਖ ਸਕਦੇ ਹੋ ਫੇਸਟਾਈਮ ਤੇ ਦੇਖ ਸਕਦੇ ਹੋ ਜੋ ਤੁਹਾਡੇ ਕੋਲ ਸੁਵਿਧਾ ਨੇ ਸਾਡੀ ਸਾਡੇ ਕੋਲ ਸਾਰੇ ਤਰੀਕੇ ਦੇ ਅਰੇਂਜਮੈਂਟ ਹੈਗੇ ਆ ਬਸ ਤੁਸੀਂ ਤਿਆਰੀ ਕਰੋ ਸ਼ਾਪਿੰਗ ਦੀ ਕਰੋ ਫੰਕਸ਼ਨ ਦੀ ਤਿਆਰੀਆਂ ਤੇ ਆ ਜਾਓ ਮੇਰੇ ਸਟੋਰ ਤੇ ਜਾਂ ਕਰੋ ਆਨਲਾਈਨ ਸ਼ਾਪਿੰਗ ਇਸ ਤੋਂ ਬਾਅਦ ਤੁਸੀਂ ਅਨਾਰਕਲੀ ਦਿਖਾਓ ਹੁਣ ਇਹ ਅਲੀ ਇਹ ਦੇਖੋ ਜੀ ਇਹ ਅਨਾਰਕਲੀ ਦੇਖੋ ਜੀ ਮੈਂ ਤੁਹਾਨੂੰ ਮਿਕਸ ਕਰਕੇ ਕਿਉਂ ਦਿਖਾ ਰਿਹਾ ਕਿ ਤੁਹਾਨੂੰ ਆਈਡੀਆ ਰਹੇ ਕਿ ਮੇਰੇ ਕੋਲ ਹਰ ਚੀਜ਼ ਮਿਲਦੀ ਹੈ। ਸੱ ਲਈ ਇੱਕ ਵੈਰਾਈਟੀ ਨਹੀਂ ਹੈ ਮੇਰੇ ਕੋਲ। ਅਨਲਿਮਿਟਿਡ ਵੈਰਾਈਟੀਆਂ ਨੇ। ਅੱਜ ਸਤੇ ਮੈਂ ਤੁਹਾਨੂੰ ਪੰਜਾਬੀ ਸੂਟ ਦਿਖਾ ਰਿਹਾ ਕੱਲ ਮੈਂ ਤੁਹਾਨੂੰ ਸਾੜੀਆਂ ਵੀ ਦਿਖਾਉਂਗਾ। ਡ੍ਰੇਪ ਸਾੜੀਆਂ ਦਿਖਾਉਂਗਾ, ਫੈਨਸੀ ਸਾੜੀਆਂ ਦਿਖਾਉਂਗਾ, ਪਾਰਟੀ ਵੇਅਰ ਦਿਖਾਉਂਗਾ। ਇਹ ਈਵਨਿੰਗ ਈਵਨਿੰਗ ਡ्रेसेस ਦਿਖਾਉਂਗਾ ਤੁਹਾਨੂੰ ਮਜ਼ਾ ਆ ਜਾਵੇਗਾ ਮੇਰੀ ਚੀਜ਼ ਦੇ। ਇਹ ਦੇਖੋ ਨਾਲ ਚੁੰਨੀ ਲਿਆ ਬੇਟੇ ਦੀ। ਆ ਲੋ ਇਹਦੀ ਚੁੰਨੀ। ਇਹ ਦੇਖੋ ਇਹਦੀ ਚੁੰਨੀ। ਮੇਰੇ 컬렉ਸ਼ਨ ਦੀ ਵਾਹ ਵਾਹ ਹੁੰਦੀ ਹੈ ਜਿੱਥੇ ਇਹ ਮੇਰਾ ਚੈਲੰਜ ਤੇ ਮੇਰੀ ਗਾਰੰਟੀ ਹੈ ਤੁਹਾਨੂੰ ਕਿਦਾਂ ਲੱਗਦਾ ਤੁਸੀਂ ਜ਼ਰੂਰ ਤੁਹਾਨੂੰ ਸਾਂਝੇ ਕਰੋ ਆਪਣੀ ਗੱਲਾਂ ਆਪਣੇ ਵਿਚਾਰ ਜ਼ਰੂਰ ਦੱਸੋ ਹੁਣ ਤੁਸੀਂ ਤੁਸੀਂ ਮੇਰਾ ਕਲੈਕਸ਼ਨ ਜੋ ਦੇਖਿਆ ਤੁਹਾਨੂੰ ਕੀ ਫੀਲ ਹੋਇਆ ਤੁਸੀਂ ਦੱਸਣਾ ਇੱਕ ਫਿਰੋਜੀ ਕਲਰ ਦਾ ਸੂਟ ਲੈਣਾ ਬਟੇ ਇਧਰ ਮੈਂ ਤੁਹਾਨੂੰ ਇਹ ਸੂਟ ਤਾਂ ਲਗਾ ਕੇ ਵੀ ਦਿਖਾਣਾ ਬਹੁਤ ਸੋਹਣਾ ਅਗਰ ਕੋਈ ਚੀਜ਼ ਤੁਹਾਨੂੰ ਸਿਰਫ ਪ੍ਰੈਕਟੀਕਲ ਦਿਖਾਉਂਦੇ ਆ ਉਹਦੀ ਗੱਲਬਾਤ ਇੱਕ ਅਲੱਗ ਨਜ਼ਰ ਆਂਦੀ ਹੈ ਇਹ ਦੇਖੋ ਚੁੰਨੀ ਦੇਣਾ ਕੋਲ ਆ ਦੇਖੋ ਜੀ ਮੇਰਾ ਸੂਟ ਮੇਰੀ ਚੁੰਨੀ ਨਾਲ ਨਾਲ ਬਹੁਤ ਸੋਨੇ ਸੂਟ ਦੇਖੋ ਸਪੈਸ਼ਲ ਚੀਜ਼ਾਂ ਮੇਰੇ ਸਟੋਰ ਤੇ ਤੁਹਾਨੂੰ ਮਿਲ ਜਾਂਦੀਆਂ ਨੇ ਮੇਰੇ ਸਟੋਰ ਤੇ ਤੁਹਾਨੂੰ ਇੱਕ ਫੈਂਸੀ ਚੀਜ਼ਾਂ ਤੇ ਮਿਲਦੀਆਂ ਮਿਲਦੀਆਂ ਨੇ ਕਲਰ ਵੀ ਸੋਨੇ ਮਿਲਦੇ ਨੇ ਡਿਜ਼ਾਈਨ ਬੜੇ ਬਿਊਟੀਫੁਲ ਸਾੜੇ ਕੋਲ ਹੁੰਦੇ ਨੇ ਸਾਡਾ ਟੇਸਟ ਆਈ ਹੈ ਕਿ ਜੋ ਵੇਚਣਾ ਸਟੈਂਡਰਡ ਵੇਚਣਾ ਹੈ ਐਵਰ ਗ੍ਰੀਨ ਵੇਚਣਾ ਔਰ ਨਵੀਂ ਤੋਂ ਨਵੀਆਂ ਚੀਜ਼ਾਂ ਨੂੰ ਵੇਚਣਾ ਹੁਣ ਮੈਂ ਇੱਕ ਸੂਟ ਤੁਹਾਨੂੰ ਹੋਰ ਲਗਾ ਕੇ ਦਿਖਾਉਂਗਾ ਤੁਹਾਨੂੰ ਮਜ਼ਾ ਆ ਜਾਏਗਾ ਸਾਡੀ ਚੀਜ਼ਾਂ ਦੇਖ ਕੇ ਅੰਦਾਜ਼ਾ ਹੋ ਜਾਏਗਾ ਕਿ ਸਾਡਾ ਕੋਲ ਕਲੈਕਸ਼ਨ ਕਿਦਾਂ ਦਾ ਹੈ ਇੱਕ ਪੀਸ ਤੁਹਾਨੂੰ ਰੈਡੀमेड ਦਿਖਾ ਲਗਾ ਸਟ੍ਰੇਟ ਲੈਂਥ ਸ਼ਰਟ ਹੈ ਨਾਲ નીચે ਸਿੱਧਾ ਤਾਂ ਲਹਿੰਗਾ yellow ਕਲਰ ਦਾ ਪੀਸ ਬਣਾਇਆ ਬਟ ਆਪਸ਼ਨ ਮੇਰੇ ਕੋਲ ਅਵੇਲੇਬਲ ਨੇ ਤੁਸੀਂ ਕੋਈ ਵੀ ਕਲਰ ਆਪਣੇ ਮਨ ਦਾ ਬਣਵਾਉਣਾ ਚਾਹੋ ਕਿਸੇ ਵੀ ਤਰੀਕੇ ਦੀ ਕਢਾਈ ਕਰਵਾਉਣਾ ਚਾਹੋ ਮੇਰੇ ਕੋਲ ਤੁਹਾਨੂੰ ਸਾਰੀਆਂ ਸੁਵਿਧਾਵਾਂ ਮਿਲ ਜਾਣਗੀਆਂ ਸਟਿਚ ਕਰਾ ਕੇ ਸੇਮ ਬਣਵਾਉਣਾ ਚਾਹੁੰਦੇ ਹੋ ਸੇਮ ਵੀ ਮਿਲ ਜਾਏਗਾ ਐਵੇਂ ਦੀ ਤੁਸੀਂ ਕਢਾਈ ਦੇਖੋ ਇਹ ਅਸੀਂ ਬਣਵਾਇਆ ਸੀ ਕਟ ਦੇ ਅੰਦਰ ਸੀ ਲੈਂਥ ਦੇ ਅੰਦਰ ਬਣਵਾਇਆ ਔਰ ਇਹ ਸ਼ੇਪ ਵਿੱਚ ਬਣਵਾਇਆ ਬਹੁਤ ਐਕਸਕਲੂਸਿਵ ਲਈ ਹੀ ਅਸੀਂ ਜਾਣੇ ਜਾਂਦੇ ਆ। ਦੇਖੋ ਸਾਡਾ ਟਾਰਗੇਟ ਹੁੰਦਾ ਤੁਹਾਨੂੰ ਅਗਰ ਸਟਿਚ ਵੀ ਕਰਾ ਕੇ ਦੇਣਾ ਹੈ ਤਾਂ ਨਿਊ ਸਟਾਈਲਿਸ਼ ਸਟਿਚ ਕਰਾ ਕੇ ਦੇਣਾ ਹੈ। ਅਗਰ ਕਢਾਈ ਵੀ ਦੇਣੀ ਹੈ ਤਾਂ ਨਵੀਂ ਹੀ ਦੇਣੀ ਹੈ। ਹੁਣ ਦੇਖੋ ਜੀ ਤੁਸੀਂ ਨਾਲ ਇਹਦੀ ਚੁੰਨੀ। ਕਿੰਨੀ ਲੰਬੀ ਚੌੜੀ ਸੋਨੇ ਖੁੱਲੀ ਡੁੱਲੀ ਚੁੰਨੀ ਹੈ। ਐਵੇਂ ਦੀ ਡ्रेसेसਾਂ ਅਗਰ ਤੁਸੀਂ ਆਪਣੇ ਮਨ ਦੇ ਕਲਰ ਦੀ ਬਣਵਾਉਣਾ ਚਾਹੁੰਦੇ ਹੋ ਤੇ ਮੈਂ ਰੈਡੀਆ ਜੀ ਬਣਾਉਣ ਵਾਸਤੇ ਹਰ ਤਰੀਕੇ ਦੀ ਕਸਟਮਾਈਜੇਸ਼ਨ ਅਵੇਲੇਬਲ ਹੈ। ਕਿਸੇ ਚੀਜ਼ ਨੂੰ ਹੈਜੀਟੇਟ ਨਹੀਂ ਹੋਣਾ। ਕੋਈ ਡਾਊਟ ਹੈਗਾ ਤੁਸੀਂ ਮੇਰੇ ਨੰਬਰ ਤੇ ਕਾਲ ਕਰੋ। ਮੇਰਾ ਨੰਬਰ ਸਕਰੀਨ ਤੇ ਚੱਲਦਾ ਹੈ ਉੱਥੋਂ ਤੁਸੀਂ ਵੀਡੀਓ ਕਾਲ ਵੀ ਕਰ ਸਕਦੇ ਹੋ ਉੱਥੋਂ ਤੁਸੀਂ ਸਾਨੂੰ ਡਾਇਰੈਕਟ ਕਾਲ ਵੀ ਕਰ ਸਕਦੇ ਹੋ ਵੀਡੀਓ ਕਾਲ ਦੇ ਸ਼ਡਿਊਲ ਬੁੱਕ ਕਰ ਸਕਦੇ ਹੋ ਇੰਟਰਨੈਸ਼ਨਲ ਸ਼ਿਪਿੰਗ ਕਰਵਾਉਣ ਲਈ ਸਾਡੇ ਤੋਂ ਕੁਐਸਚਨ ਆਨਸਰ ਕਰ ਸਕਦੇ ਹੋ ਕਿਸੇ ਵੀ ਤਰੀਕੇ ਦੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਸਾਡੇ ਡਿਜ਼ਾਈਨ ਨੂੰ ਦੇਖੋ ਕਲਰਾਂ ਨੂੰ ਦੇਖੋ ਕੁਆਲਿਟੀਆਂ ਦੇਖੋ ਇਹ ਆਏਗਾ ਜੀ ਨੀਚੇ ਲਹਿੰਗਾ ਲਹਿੰਗਾ ਲਹਿੰਗੇ ਦੇ ਨਾਲ ਸ਼ਰਟ ਸ਼ਰਟ ਦੇ ਉੱਪਰ ਘਟਾਈ ਸੋਨੀ ਜੀ ਚੁੰਨੀ ਚਨੌਂ ਸ਼ਵਾਂ ਦੀ ਬਿਊਟੀਫੁਲ ਕਲਰ ਬਿਊਟੀਫੁਲ ਪੀਸ ਨਾਲ ਤੁਸੀਂ ਦੇਖੋ ਇਹ ਸਲੀਵਸ ਤੇ ਕੰਮ ਬਹੁਤ ਸੋਹਣੀਆਂ 슬ੀਵਸ ਵੀ ਬਣੀਆਂ ਹੋਈਆਂ ਨੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਆਪ ਅੰਦਾਜ਼ਾ ਲੱਗ ਰਿਹਾ ਹੋਵੇਗਾ ਕਿ ਸਾਡੇ ਕੋਲ ਕਿੱਦਾਂ ਦੇ ਪੀਸ ਹੈਗੇ ਆ ਤੇ ਬਾਕੀ ਤੁਸੀਂ ਆਪ ਦੀ ਚੋਇਸ ਤੁਸੀਂ ਬਾਕੀ ਆਪ ਦੀ ਚੋਇਸ ਦੱਸੋ ਮੈਨੂੰ ਕਿ ਤੁਹਾਨੂੰ ਕੀ ਚਾਹੀਦਾ ਅੱਜ ਦਾ ਮੇਰਾ ਸੈਸ਼ਨ ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ ਲਾਈਕ ਜ਼ਰੂਰ ਕਰ ਦਿਓ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਸਭ ਤੋਂ ਪਹਿਲੇ ਤਾਂ ਕਿ ਤੁਹਾਨੂੰ ਕੋਈ ਨਾ ਕੋਈ ਨਵੀਂ ਵੈਰਾਈਟੀ ਨਵਾਂ ਕਲੈਕਸ਼ਨ ਅਪਡੇਟ ਕਰਦੇ ਰਹੀਏ ਨੋਟੀਫਿਕੇਸ਼ਨ ਤੁਹਾਨੂੰ ਆਂਦਾ ਰਹੇ ਤੇ ਤੁਸੀਂ ਦੇਖ ਕੇ ਕੋਈ ਵੀ ਚੀਜ਼ ਬਾਏ ਕਰਨੀ ਆ ਬਾਏ ਕਰ ਸਕੋ ਬਾਕੀ ਫਿਰ ਮਿਲਾਂਗੇ ਕੱਲ ਕੁਝ ਹੋਰ ਲੈ ਕੇ